ਆਪਣੇ ਨਾਮ ਕੀਤਾ ਹੈ। ਭਾਰਤ ਦੀ ਮਹਿਲਾ cricket team ਨੇ ਇੱਕ ਦਿਨ ਦੇ ਵਿੱਚ ਪੰਜ ਸੌ ਪੱਚੀ ਸਕੋਰ ਬਣਾ ਕੇ ਨਵਾਂ ਰਿਕਾਰਡ ਬਣਾਇਆ ਹੈ, ਜੋ ਕਿ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਬਣਿਆ। ਦੱਸ ਦਈਏ ਕਿ ਉਨਾਨਵੇਂ ਸਾਲ ਪਹਿਲਾਂ ਉੱਨੀ ਸੌ ਪੈਂਤੀ ਦੇ ਵਿੱਚ ਕ੍ਰਾਈਸਟ ਚਰਚ ਦੇ ਵਿੱਚ ਇੱਕ ਮੁਕਾਬਲਾ ਖੇਡਿਆ ਗਿਆ ਸੀ, ਜਿੱਥੇ ਇੰਗਲੈਂਡ ਦੀ ਮਹਿਲਾ cricket team ਨੇ ਨਿਊਜ਼ੀਲੈਂਡ ਦੇ ਖਿਲਾਫ ਦੋ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਇਕੱਤੀ ਸਕੋਰ ਬਣਾਏ ਸੀ। ਉੱਥੇ ਹੀ ਹੁਣ ਭਾਰਤ ਦੀ ਮਹਿਲਾ cricket team ਨੇ ਸਾਊਥ ਅਫਰੀਕਾ ਦੇ ਖਿਲਾਫ ਇੱਕ ਦਿਨ ਦੇ ਵਿੱਚ ਚਾਰ ਵਿਕਟਾਂ ਖੋ ਕੇ ਪੰਜ ਸੌ ਪੱਚੀ ਸਕੋਰ ਬਣਾਏ ਨੇ। ਦੱਸ ਦਈਏ ਕਿ ਇਸ ਸਕੋਰ ਨੂੰ ਬਣਾਉਣ ਦੇ ਲਈ ਸ਼ੇਫਾਲੀ ਵਰਮਾ ਨੇ ਸ਼ਾਨਦਾਰ ਬੈਟਿੰਗ ਕੀਤੀ। ਸ਼ੇਫਾਲੀ ਨੇ ਇੱਕ ਸੌ ਚੁਰਾਨਵੇਂ ਗੇਂਦਾਂ ਦੇ ਵਿੱਚ ਦੋ ਸੌ ਪੰਜ ਸਕੋਰ ਬਣਾਏ। ਉੱਥੇ ਹੀ ਸਮ੍ਰਿਤੀ ਮੰਦਾਨਾ ਨੇ ਇੱਕ ਸੌ ਉਣੰਜਾ ਸਕੋਰਾਂ ਦੀ ਪਾਰੀ ਖੇਡੀ ਤੇ ਇਸ ਦੇ ਨਾਲ ਨਾਲ ਦੋਵਾਂ ਨੇ ਮਿਲ ਕੇ ਦੋ ਸੌ ਬਾਨਵੇਂ ਦੌੜਾਂ ਦੀ ਸਾਂਝੇਦਾਰੀ ਕੀਤੀ। ਦੱਸ ਦਈਏ ਕਿ ਇੱਕ ਪਾਰਟਨਰਸ਼ਿਪ ਦੋਨਾਂ ਦੇ ਵੱਲੋਂ ਬਣਾਈ ਗਈ ਹੈ ਤੇ ਇੱਕ ਨਵਾਂ ਜਿਹੜਾ ਰਿਕਾਰਡ ਹੈ ਉਹ ਭਾਰਤੀ ਟੀਮ ਨੇ ਹਾਸਲ ਕੀਤਾ ਹੈ। ਦੱਸ ਦਈਏ ਕਿ ਸ਼ੇਫਾਲੀ ਵਰਮਾ ਨੇ ਮਿਤਾਲੀ ਰਾਜ ਤੋਂ ਬਾਅਦ ਇੱਕ ਨਵਾਂ ਕਾਰਨਾਮਾ ਹਾਸਲ ਕੀਤਾ ਹੈ। ਮਿਤਾਲੀ ਰਾਜ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਭਾਰਤੀ ਟੈਸਟ ਕ੍ਰਿਕਟ ਦੇ ਵਿੱਚ ਇੱਕ ਦੋਹਰਾ ਸੈਂਕੜਾ ਲਗਾਇਆ ਸੀ, ਪਰ ਹੁਣ ਸ਼ੇਫਾਲੀ ਵਰਮਾ ਨੇ ਵੀ ਉਹਨਾਂ ਦੇ ਰਿਕਾਰਡ ਦੀ ਬਰਾਬਰੀ ਕਰ ਲਈ ਹੈ ਤੇ ਭਾਰਤ ਦੇ ਲਈ ਦੋਹਰਾ ਸੈਂਕੜਾ ਲਗਾਉਣ ਵਾਲੀ ਦੂਜੀ ਖਿਡਾਰਨ ਬਣ ਚੁੱਕੀ ਹੈ। ਦੱਸ ਦਈਏ ਕਿ ਦੋ ਹਜ਼ਾਰ ਦੋ ਦੇ ਵਿੱਚ ਸ਼ੇਫਾਲੀ ਵਰਮਾ ਤੋਂ ਪਹਿਲਾਂ ਮਿਤਾਲੀ ਰਾਜ ਨੇ ਇਹ ਰਿਕਾਰਡ ਆਪਣੇ ਨਾਮ ਕੀਤਾ ਸੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਫਾਲੀ ਨੇ ਦੋਹਰਾ ਸੈਂਕੜਾ ਲਗਾ ਕੇ ਇੱਕ ਨਵਾਂ ਰਿਕਾਰਡ ਆਪਣੇ ਨਾਮ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਇੱਕ ਦਿਨ ਦੇ ਵਿੱਚ ਟੈਸਟ ਮੈਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਸੀ ਉਹ ਇੰਗਲੈਂਡ ਦੇ ਨਾਮ ਸੀ ਤੇ ਹੁਣ ਭਾਰਤੀ ਟੀਮ ਨੇ ਉਸ ਰਿਕਾਰਡ ਨੂੰ ਵੀ ਆਪਣੇ ਨਾਮ ਕਰ ਲਿਆ। ਉੱਥੇ ਹੀ ਸਭ ਤੋਂ ਵੱਡੀ ਪਾਰਟਨਰਸ਼ਿਪ ਦੇ ਵਿੱਚ ਵੀ ਭਾਰਤੀ ਟੀਮ ਨੇ ਇੱਕ ਨਵਾਂ ਇਤਿਹਾਸ ਰਚਿਆ। ਦੱਸ ਦਈਏ ਕਿ ਸ਼ੇਫਾਲੀ ਅਤੇ ਮੰਦਾਨਾ ਦੇ ਵਿਚਕਾਰ ਹੋਈ ਪਾਰਟਨਰਸ਼ਿਪ ਦੋ ਸੌ ਬਾਨਵੇਂ ਦੌੜਾਂ ਦੀ ਸੀ ਅਤੇ ਭਾਰਤ ਦੇ ਲਈ ਇਹ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ ਤੇ ਜੇਕਰ ਟੈਸਟ ਕ੍ਰਿਕਟ ਦੀ ਗੱਲ ਕਰੀਏ ਤਾਂ ਵਰਲਡ ਲੈਵਲ ਦੇ ਉੱਪਰ ਇਹ ਦੂਜੀ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੀ ਟੀਮ ਦੇ ਵੱਲੋਂ ਤਿੰਨ ਸੌ ਨੌ ਦੌੜਾਂ ਦੀ ਇੱਕ ਪਾਰਟਨਰਸ਼ਿਪ ਬਣਾਈ ਗਈ ਸੀ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਸੀ। ਦੱਸ ਦਈਏ ਕਿ ਇੰਗਲੈਂਡ ਦੇ ਖਿਲਾਫ ਆਸਟ੍ਰੇਲੀਆ ਦੀ ਟੀਮ ਨੇ ਇਹ ਰਿਕਾਰਡ ਬਣਾਇਆ ਸੀ ਅਤੇ ਤਿੰਨ ਸੌ ਨੌ ਦੌੜਾਂ ਬਣਾ ਕੇ ਇੱਕ ਨਵਾਂ ਕੀਰਤੀਮਾਨ ਰਚਿਆ ਸੀ ਤੇ ਹੁਣ ਭਾਰਤੀ ਟੀਮ ਨੇ ਵੀ ਦੂਜੇ ਨੰਬਰ ਦੀ ਪਾਰਟਨਰਸ਼ਿਪ ਕੀਤੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਸਾਊਥ ਅਫਰੀਕਾ ਦੇ ਖਿਲਾਫ ਟੈਸਟ ਮੁਕਾਬਲਾ ਖੇਡ ਰਹੀ ਹੈ ਤੇ ਛੇ ਸੌ ਤਿੰਨ ਦੌੜਾਂ ਬਣਾ ਕੇ ਭਾਰਤੀ ਟੀਮ ਨੇ ਆਪਣੇ ਪਹਿਲੇ ਦਿਨ ਦੀ ਪਾਰੀ ਘੋਸ਼ਿਤ ਕੀਤੀ ਹੈ ਤੇ ਹੁਣ ਸਾਊਥ ਅਫਰੀਕਾ ਦੀ ਟੀਮ ਦੇ ਵੱਲੋਂ ਬੈਟਿੰਗ ਕੀਤੀ ਜਾ ਰਹੀ ਹੈ। ਪਰ ਜੇਕਰ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤ ਦੀ ਮਹਿਲਾ cricket team ਨੇ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ। ਉੱਥੇ ਹੀ ਹੁਣ ਲੋਕ ਇਹ ਵੀ ਉਮੀਦ ਕਰ ਰਹੇ ਆ ਕਿ ਭਾਰਤ ਦੀ ਪੁਰਸ਼ cricket team ਵੀ ਇੱਕ ਨਵਾਂ ਇਤਿਹਾਸ ਰਚੇਗੀ ਤੇ ਦਸ ਸਾਲਾਂ ਦੇ ਬਾਅਦ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਇਹ ਟੀਮ ਫਾਈਨਲ ਮੁਕਾਬਲਾ ਜਿੱਤ ਕੇ ਸਤਾਰਾਂ ਸਾਲਾਂ ਬਾਅਦ ਫਿਰ ਤੋਂ ਆਪਣਾ ਇਤਿਹਾਸ ਦੁਹਰਾਏਗੀ। ਦੋ ਹਜ਼ਾਰ ਸੱਤ ਦੇ ਵਿੱਚ ਭਾਰਤੀ ਟੀਮ ਨੇ T twenty ਵਿਸ਼ਵ ਕੱਪ ਜਿੱਤਿਆ ਸੀ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਦੀ ਟੀਮ ਨੇ ਫਾਈਨਲ ਮੁਕਾਬਲਾ ਖੇਡਿਆ ਸੀ, ਪਰ ਫਾਈਨਲ ਦੇ ਵਿੱਚ ਭਾਰਤ ਨੂੰ ਸ਼੍ਰੀਲੰਕਾ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਭਾਰਤ ਦੀ ਟੀਮ T twenty ਵਿਸ਼ਵ ਕੱਪ ਦੇ ਫਾਈਨਲ 'ਚ ਪਹੁੰਚ ਚੁੱਕੀ ਹੈ ਤੇ ਹਰ ਕੋਈ ਉਮੀਦ ਕਰ ਰਿਹਾ ਕਿ ਭਾਰਤੀ ਟੀਮ ਇੱਥੇ ਸ਼ਾਨਦਾਰ ਖੇਡ ਦਿਖਾਏਗੀ ਅਤੇ ਜਿੱਤ ਹਾਸਲ ਕਰੇਗੀ।
ਭਾਰਤੀ ਕ੍ਰਿਕਟ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੈ। ਇੱਕ ਪਾਸੇ ਭਾਰਤ ਦੀ cricket team ਸਾਊਥ ਅਫਰੀਕਾ ਦੇ ਖਿਲਾਫ T twenty ਵਿਸ਼ਵ ਕੱਪ ਦੇ ਵਿੱਚ ਫਾਈਨਲ ਮੁਕਾਬਲਾ ਖੇਡਣ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਭਾਰਤ ਦੀ ਮਹਿਲਾ cricket team ਨੇ ਵੀ ਇੱਕ ਨਵਾਂ ਇਤਿਹਾਸ ਰਚ ਦਿੱਤਾ। ਦੱਸਦੇ ਕਿ ਭਾਰਤ ਦੀ ਟੀਮ ਨੇ ਇੱਕ ਨਵਾਂ ਰਿਕਾਰਡ ਬਣਾਇਆ ਹੈ ਤੇ ਇਹ ਰਿਕਾਰਡ ਵੀ ਸਾਊਥ ਅਫਰੀਕਾ ਦੀ ਮਹਿਲਾ cricket team ਦੇ ਖਿਲਾਫ ਬਣਿਆ ਹੈ। ਦੱਸਦੇ ਕਿ ਭਾਰਤੀ ਟੀਮ ਨੇ ਉਨਾਨਵੇਂ ਸਾਲ ਪੁਰਾਣੇ ਰਿਕਾਰਡ ਨੂੰ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਦੱਸ ਦਈਏ ਕਿ ਭਾਰਤ ਦੀ ਮਹਿਲਾ cricket team ਨੇ ਟੈਸਟ ਕ੍ਰਿਕਟ ਦੇ ਵਿੱਚ ਇੱਕ ਦਿਨ 'ਚ ਸਭ ਤੋਂ ਵੱਧ ਸਕੋਰ ਬਣਾਉਣ ਦਾ ਰਿਕਾਰਡ ਆਪਣੇ ਨਾਮ ਕੀਤਾ ਹੈ। ਭਾਰਤ ਦੀ ਮਹਿਲਾ cricket team ਨੇ ਇੱਕ ਦਿਨ ਦੇ ਵਿੱਚ ਪੰਜ ਸੌ ਪੱਚੀ ਸਕੋਰ ਬਣਾ ਕੇ ਨਵਾਂ ਰਿਕਾਰਡ ਬਣਾਇਆ ਹੈ, ਜੋ ਕਿ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਬਣਿਆ। ਦੱਸ ਦਈਏ ਕਿ ਉਨਾਨਵੇਂ ਸਾਲ ਪਹਿਲਾਂ ਉੱਨੀ ਸੌ ਪੈਂਤੀ ਦੇ ਵਿੱਚ ਕ੍ਰਾਈਸਟ ਚਰਚ ਦੇ ਵਿੱਚ ਇੱਕ ਮੁਕਾਬਲਾ ਖੇਡਿਆ ਗਿਆ ਸੀ, ਜਿੱਥੇ ਇੰਗਲੈਂਡ ਦੀ ਮਹਿਲਾ cricket team ਨੇ ਨਿਊਜ਼ੀਲੈਂਡ ਦੇ ਖਿਲਾਫ ਦੋ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਇਕੱਤੀ ਸਕੋਰ ਬਣਾਏ ਸੀ। ਉੱਥੇ ਹੀ ਹੁਣ ਭਾਰਤ ਦੀ ਮਹਿਲਾ cricket team ਨੇ ਸਾਊਥ ਅਫਰੀਕਾ ਦੇ ਖਿਲਾਫ ਇੱਕ ਦਿਨ ਦੇ ਵਿੱਚ ਚਾਰ ਵਿਕਟਾਂ ਖੋ ਕੇ ਪੰਜ ਸੌ ਪੱਚੀ ਸਕੋਰ ਬਣਾਏ ਨੇ। ਦੱਸ ਦਈਏ ਕਿ ਇਸ ਸਕੋਰ ਨੂੰ ਬਣਾਉਣ ਦੇ ਲਈ ਸ਼ੇਫਾਲੀ ਵਰਮਾ ਨੇ ਸ਼ਾਨਦਾਰ ਬੈਟਿੰਗ ਕੀਤੀ। ਸ਼ੇਫਾਲੀ ਨੇ ਇੱਕ ਸੌ ਚੁਰਾਨਵੇਂ ਗੇਂਦਾਂ ਦੇ ਵਿੱਚ ਦੋ ਸੌ ਪੰਜ ਸਕੋਰ ਬਣਾਏ। ਉੱਥੇ ਹੀ ਸਮ੍ਰਿਤੀ ਮੰਦਾਨਾ ਨੇ ਇੱਕ ਸੌ ਉਣੰਜਾ ਸਕੋਰਾਂ ਦੀ ਪਾਰੀ ਖੇਡੀ ਤੇ ਇਸ ਦੇ ਨਾਲ ਨਾਲ ਦੋਵਾਂ ਨੇ ਮਿਲ ਕੇ ਦੋ ਸੌ ਬਾਨਵੇਂ ਦੌੜਾਂ ਦੀ ਸਾਂਝੇਦਾਰੀ ਕੀਤੀ। ਦੱਸ ਦਈਏ ਕਿ ਇੱਕ ਪਾਰਟਨਰਸ਼ਿਪ ਦੋਨਾਂ ਦੇ ਵੱਲੋਂ ਬਣਾਈ ਗਈ ਹੈ ਤੇ ਇੱਕ ਨਵਾਂ ਜਿਹੜਾ ਰਿਕਾਰਡ ਹੈ ਉਹ ਭਾਰਤੀ ਟੀਮ ਨੇ ਹਾਸਲ ਕੀਤਾ ਹੈ। ਦੱਸ ਦਈਏ ਕਿ ਸ਼ੇਫਾਲੀ ਵਰਮਾ ਨੇ ਮਿਤਾਲੀ ਰਾਜ ਤੋਂ ਬਾਅਦ ਇੱਕ ਨਵਾਂ ਕਾਰਨਾਮਾ ਹਾਸਲ ਕੀਤਾ ਹੈ। ਮਿਤਾਲੀ ਰਾਜ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਭਾਰਤੀ ਟੈਸਟ ਕ੍ਰਿਕਟ ਦੇ ਵਿੱਚ ਇੱਕ ਦੋਹਰਾ ਸੈਂਕੜਾ ਲਗਾਇਆ ਸੀ, ਪਰ ਹੁਣ ਸ਼ੇਫਾਲੀ ਵਰਮਾ ਨੇ ਵੀ ਉਹਨਾਂ ਦੇ ਰਿਕਾਰਡ ਦੀ ਬਰਾਬਰੀ ਕਰ ਲਈ ਹੈ ਤੇ ਭਾਰਤ ਦੇ ਲਈ ਦੋਹਰਾ ਸੈਂਕੜਾ ਲਗਾਉਣ ਵਾਲੀ ਦੂਜੀ ਖਿਡਾਰਨ ਬਣ ਚੁੱਕੀ ਹੈ। ਦੱਸ ਦਈਏ ਕਿ ਦੋ ਹਜ਼ਾਰ ਦੋ ਦੇ ਵਿੱਚ ਸ਼ੇਫਾਲੀ ਵਰਮਾ ਤੋਂ ਪਹਿਲਾਂ ਮਿਤਾਲੀ ਰਾਜ ਨੇ ਇਹ ਰਿਕਾਰਡ ਆਪਣੇ ਨਾਮ ਕੀਤਾ ਸੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਫਾਲੀ ਨੇ ਦੋਹਰਾ ਸੈਂਕੜਾ ਲਗਾ ਕੇ ਇੱਕ ਨਵਾਂ ਰਿਕਾਰਡ ਆਪਣੇ ਨਾਮ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਇੱਕ ਦਿਨ ਦੇ ਵਿੱਚ ਟੈਸਟ ਮੈਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਸੀ ਉਹ ਇੰਗਲੈਂਡ ਦੇ ਨਾਮ ਸੀ ਤੇ ਹੁਣ ਭਾਰਤੀ ਟੀਮ ਨੇ ਉਸ ਰਿਕਾਰਡ ਨੂੰ ਵੀ ਆਪਣੇ ਨਾਮ ਕਰ ਲਿਆ। ਉੱਥੇ ਹੀ ਸਭ ਤੋਂ ਵੱਡੀ ਪਾਰਟਨਰਸ਼ਿਪ ਦੇ ਵਿੱਚ ਵੀ ਭਾਰਤੀ ਟੀਮ ਨੇ ਇੱਕ ਨਵਾਂ ਇਤਿਹਾਸ ਰਚਿਆ। ਦੱਸ ਦਈਏ ਕਿ ਸ਼ੇਫਾਲੀ ਅਤੇ ਮੰਦਾਨਾ ਦੇ ਵਿਚਕਾਰ ਹੋਈ ਪਾਰਟਨਰਸ਼ਿਪ ਦੋ ਸੌ ਬਾਨਵੇਂ ਦੌੜਾਂ ਦੀ ਸੀ ਅਤੇ ਭਾਰਤ ਦੇ ਲਈ ਇਹ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ ਤੇ ਜੇਕਰ ਟੈਸਟ ਕ੍ਰਿਕਟ ਦੀ ਗੱਲ ਕਰੀਏ ਤਾਂ ਵਰਲਡ ਲੈਵਲ ਦੇ ਉੱਪਰ ਇਹ ਦੂਜੀ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੀ ਟੀਮ ਦੇ ਵੱਲੋਂ ਤਿੰਨ ਸੌ ਨੌ ਦੌੜਾਂ ਦੀ ਇੱਕ ਪਾਰਟਨਰਸ਼ਿਪ ਬਣਾਈ ਗਈ ਸੀ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਸੀ। ਦੱਸ ਦਈਏ ਕਿ ਇੰਗਲੈਂਡ ਦੇ ਖਿਲਾਫ ਆਸਟ੍ਰੇਲੀਆ ਦੀ ਟੀਮ ਨੇ ਇਹ ਰਿਕਾਰਡ ਬਣਾਇਆ ਸੀ ਅਤੇ ਤਿੰਨ ਸੌ ਨੌ ਦੌੜਾਂ ਬਣਾ ਕੇ ਇੱਕ ਨਵਾਂ ਕੀਰਤੀਮਾਨ ਰਚਿਆ ਸੀ ਤੇ ਹੁਣ ਭਾਰਤੀ ਟੀਮ ਨੇ ਵੀ ਦੂਜੇ ਨੰਬਰ ਦੀ ਪਾਰਟਨਰਸ਼ਿਪ ਕੀਤੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਸਾਊਥ ਅਫਰੀਕਾ ਦੇ ਖਿਲਾਫ ਟੈਸਟ ਮੁਕਾਬਲਾ ਖੇਡ ਰਹੀ ਹੈ ਤੇ ਛੇ ਸੌ ਤਿੰਨ ਦੌੜਾਂ ਬਣਾ ਕੇ ਭਾਰਤੀ ਟੀਮ ਨੇ ਆਪਣੇ ਪਹਿਲੇ ਦਿਨ ਦੀ ਪਾਰੀ ਘੋਸ਼ਿਤ ਕੀਤੀ ਹੈ ਤੇ ਹੁਣ ਸਾਊਥ ਅਫਰੀਕਾ ਦੀ ਟੀਮ ਦੇ ਵੱਲੋਂ ਬੈਟਿੰਗ ਕੀਤੀ ਜਾ ਰਹੀ ਹੈ। ਪਰ ਜੇਕਰ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤ ਦੀ ਮਹਿਲਾ cricket team ਨੇ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ। ਉੱਥੇ ਹੀ ਹੁਣ ਲੋਕ ਇਹ ਵੀ ਉਮੀਦ ਕਰ ਰਹੇ ਆ ਕਿ ਭਾਰਤ ਦੀ ਪੁਰਸ਼ cricket team ਵੀ ਇੱਕ ਨਵਾਂ ਇਤਿਹਾਸ ਰਚੇਗੀ ਅਤੇ ਦਸ ਸਾਲਾਂ ਦੇ ਬਾਅਦ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਇਹ ਟੀਮ ਫਾਈਨਲ ਮੁਕਾਬਲਾ ਜਿੱਤ ਕੇ ਸਤਾਰਾਂ ਸਾਲਾਂ ਬਾਅਦ ਫਿਰ ਤੋਂ ਆਪਣਾ ਇਤਿਹਾਸ ਦੁਹਰਾਏਗੀ। ਦੋ ਹਜ਼ਾਰ ਸੱਤ ਦੇ ਵਿੱਚ ਭਾਰਤੀ ਟੀਮ ਨੇ T twenty ਵਿਸ਼ਵ ਕੱਪ ਜਿੱਤਿਆ ਸੀ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਦੀ ਟੀਮ ਨੇ ਫਾਈਨਲ ਮੁਕਾਬਲਾ ਖੇਡਿਆ ਸੀ, ਪਰ ਫਾਈਨਲ ਦੇ ਵਿੱਚ ਭਾਰਤ ਨੂੰ ਸ਼੍ਰੀਲੰਕਾ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਤੇ ਹੁਣ ਇੱਕ ਵਾਰ ਫਿਰ ਤੋਂ ਭਾਰਤ ਦੀ ਟੀਮ T twenty ਵਿਸ਼ਵ ਕੱਪ ਦੇ ਫਾਈਨਲ 'ਚ ਪਹੁੰਚ ਚੁੱਕੀ ਹੈ ਤੇ ਹਰ ਕੋਈ ਉਮੀਦ ਕਰ ਰਿਹਾ ਕਿ ਭਾਰਤੀ ਟੀਮ ਇੱਥੇ ਸ਼ਾਨਦਾਰ ਖੇਡ ਦਿਖਾਏਗੀ ਅਤੇ ਜਿੱਤ ਹਾਸਲ ਕਰੇਗੀ। ਭਾਰਤੀ ਕ੍ਰਿਕਟ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੈ। ਇੱਕ ਪਾਸੇ ਭਾਰਤ ਦੀ cricket team ਸਾਊਥ ਅਫਰੀਕਾ ਦੇ ਖਿਲਾਫ T twenty ਵਿਸ਼ਵ ਕੱਪ ਦੇ ਵਿੱਚ ਫਾਈਨਲ ਮੁਕਾਬਲਾ ਖੇਡਣ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਭਾਰਤ ਦੀ ਮਹਿਲਾ cricket team ਨੇ ਵੀ ਇੱਕ ਨਵਾਂ ਇਤਿਹਾਸ ਰਚ ਦਿੱਤਾ। ਦੱਸਦੇ ਕਿ ਭਾਰਤ ਦੀ ਟੀਮ ਨੇ ਇੱਕ ਨਵਾਂ ਰਿਕਾਰਡ ਬਣਾਇਆ ਹੈ ਤੇ ਇਹ ਰਿਕਾਰਡ ਵੀ ਸਾਊਥ ਅਫਰੀਕਾ ਦੀ ਮਹਿਲਾ cricket team ਦੇ ਖਿਲਾਫ ਬਣਿਆ ਹੈ। ਦੱਸਦੇ ਕਿ ਭਾਰਤੀ ਟੀਮ ਨੇ ਉਨਾਨਵੇਂ ਸਾਲ ਪੁਰਾਣੇ ਰਿਕਾਰਡ ਨੂੰ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਦੱਸਦੇ ਕਿ ਭਾਰਤ ਦੀ ਮਹਿਲਾ cricket team ਨੇ ਟੈਸਟ ਕ੍ਰਿਕਟ ਦੇ ਵਿੱਚ ਇੱਕ ਦਿਨ 'ਚ ਸਭ ਤੋਂ ਵੱਧ ਸਕੋਰ ਬਣਾਉਣ ਦਾ ਰਿਕਾਰਡ ਆਪਣੇ ਨਾਮ ਕੀਤਾ ਹੈ। ਭਾਰਤ ਦੀ ਮਹਿਲਾ cricket team ਨੇ ਇੱਕ ਦਿਨ ਦੇ ਵਿੱਚ ਪੰਜ ਸੌ ਪੱਚੀ ਸਕੋਰ ਬਣਾ ਕੇ ਨਵਾਂ ਰਿਕਾਰਡ ਬਣਾਇਆ ਹੈ, ਜੋ ਕਿ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਬਣਿਆ। ਦੱਸਦੇ ਕਿ ਉਨਾਨਵੇਂ ਸਾਲ ਪਹਿਲਾਂ ਉੱਨੀ ਸੌ ਪੈਂਤੀ ਦੇ ਵਿੱਚ ਕ੍ਰਾਈਸਟ ਚਰਚ ਦੇ ਵਿੱਚ ਇੱਕ ਮੁਕਾਬਲਾ ਖੇਡਿਆ ਗਿਆ ਸੀ, ਜਿੱਥੇ ਇੰਗਲੈਂਡ ਦੀ ਮਹਿਲਾ cricket team ਨੇ ਨਿਊਜ਼ੀਲੈਂਡ ਦੇ ਖਿਲਾਫ ਦੋ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਇਕੱਤੀ ਸਕੋਰ ਬਣਾਏ ਸੀ। ਉੱਥੇ ਹੀ ਹੁਣ ਭਾਰਤ ਦੀ ਮਹਿਲਾ cricket team ਨੇ ਸਾਊਥ ਅਫਰੀਕਾ ਦੇ ਖਿਲਾਫ ਇੱਕ ਦਿਨ ਦੇ ਵਿੱਚ ਚਾਰ ਵਿਕਟਾਂ ਖੋ ਕੇ ਪੰਜ ਸੌ ਪੱਚੀ ਸਕੋਰ ਬਣਾਏ ਨੇ। ਦੱਸ ਦਈਏ ਕਿ ਇਸ ਸਕੋਰ ਨੂੰ ਬਣਾਉਣ ਦੇ ਲਈ ਸ਼ੇਫਾਲੀ ਵਰਮਾ ਨੇ ਸ਼ਾਨਦਾਰ ਬੈਟਿੰਗ ਕੀਤੀ। ਸ਼ੇਫਾਲੀ ਨੇ ਇੱਕ ਸੌ ਚੁਰਾਨਵੇਂ ਗੇਂਦਾਂ ਦੇ ਵਿੱਚ ਦੋ ਸੌ ਪੰਜ ਸਕੋਰ ਬਣਾਏ। ਉੱਥੇ ਹੀ ਸਮ੍ਰਿਤੀ ਮੰਦਾਨਾ ਨੇ ਇੱਕ ਸੌ ਉਣੰਜਾ ਸਕੋਰਾਂ ਦੀ ਪਾਰੀ ਖੇਡੀ ਤੇ ਇਸ ਦੇ ਨਾਲ ਨਾਲ ਦੋਵਾਂ ਨੇ ਮਿਲ ਕੇ ਦੋ ਸੌ ਬਾਨਵੇਂ ਦੌੜਾਂ ਦੀ ਸਾਂਝੇਦਾਰੀ ਕੀਤੀ। ਦੱਸ ਦਈਏ ਕਿ ਇੱਕ ਪਾਰਟਨਰਸ਼ਿਪ ਦੋਨਾਂ ਦੇ ਵੱਲੋਂ ਬਣਾਈ ਗਈ ਹੈ ਤੇ ਇੱਕ ਨਵਾਂ ਜਿਹੜਾ ਰਿਕਾਰਡ ਹੈ ਉਹ ਭਾਰਤੀ ਟੀਮ ਨੇ ਹਾਸਲ ਕੀਤਾ ਹੈ। ਦੱਸ ਦਈਏ ਕਿ ਸ਼ੇਫਾਲੀ ਵਰਮਾ ਨੇ ਮਿਤਾਲੀ ਰਾਜ ਤੋਂ ਬਾਅਦ ਇੱਕ ਨਵਾਂ ਕਾਰਨਾਮਾ ਹਾਸਲ ਕੀਤਾ ਹੈ। ਮਿਤਾਲੀ ਰਾਜ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਭਾਰਤੀ ਟੈਸਟ ਕ੍ਰਿਕਟ ਦੇ ਵਿੱਚ ਇੱਕ ਦੋਹਰਾ ਸੈਂਕੜਾ ਲਗਾਇਆ ਸੀ, ਪਰ ਹੁਣ ਸ਼ੇਫਾਲੀ ਵਰਮਾ ਨੇ ਵੀ ਉਹਨਾਂ ਦੇ ਰਿਕਾਰਡ ਦੀ ਬਰਾਬਰੀ ਕਰ ਲਈ ਹੈ ਤੇ ਭਾਰਤ ਦੇ ਲਈ ਦੋਹਰਾ ਸੈਂਕੜਾ ਲਗਾਉਣ ਵਾਲੀ ਦੂਜੀ ਖਿਡਾਰਨ ਬਣ ਚੁੱਕੀ ਹੈ। ਦੱਸ ਦਈਏ ਕਿ ਦੋ ਹਜ਼ਾਰ ਦੋ ਦੇ ਵਿੱਚ ਸ਼ੇਫਾਲੀ ਵਰਮਾ ਤੋਂ ਪਹਿਲਾਂ ਮਿਤਾਲੀ ਰਾਜ ਨੇ ਇਹ ਰਿਕਾਰਡ ਆਪਣੇ ਨਾਮ ਕੀਤਾ ਸੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਫਾਲੀ ਨੇ ਦੋਹਰਾ ਸੈਂਕੜਾ ਲਗਾ ਕੇ ਇੱਕ ਨਵਾਂ ਰਿਕਾਰਡ ਆਪਣੇ ਨਾਮ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਇੱਕ ਦਿਨ ਦੇ ਵਿੱਚ ਟੈਸਟ ਮੈਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਸੀ ਉਹ ਇੰਗਲੈਂਡ ਦੇ ਨਾਮ ਸੀ ਤੇ ਹੁਣ ਭਾਰਤੀ ਟੀਮ ਨੇ ਉਸ ਰਿਕਾਰਡ ਨੂੰ ਵੀ ਆਪਣੇ ਨਾਮ ਕਰ ਲਿਆ। ਉੱਥੇ ਹੀ ਸਭ ਤੋਂ ਵੱਡੀ ਪਾਰਟਨਰਸ਼ਿਪ ਦੇ ਵਿੱਚ ਵੀ ਭਾਰਤੀ ਟੀਮ ਨੇ ਇੱਕ ਨਵਾਂ ਇਤਿਹਾਸ ਰਚਿਆ। ਦੱਸ ਦਈਏ ਕਿ ਸ਼ੇਫਾਲੀ ਅਤੇ ਮੰਦਾਨਾ ਦੇ ਵਿਚਕਾਰ ਹੋਈ ਪਾਰਟਨਰਸ਼ਿਪ ਦੋ ਸੌ ਬਾਨਵੇਂ ਦੌੜਾਂ ਦੀ ਸੀ ਅਤੇ ਭਾਰਤ ਦੇ ਲਈ ਇਹ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ ਤੇ ਜੇਕਰ ਟੈਸਟ ਕ੍ਰਿਕਟ ਦੀ ਗੱਲ ਕਰੀਏ ਤਾਂ ਵਰਲਡ ਲੈਵਲ ਦੇ ਉੱਪਰ ਇਹ ਦੂਜੀ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੀ ਟੀਮ ਦੇ ਵੱਲੋਂ ਤਿੰਨ ਸੌ ਨੌਂ ਦੌੜਾਂ ਦੀ ਇੱਕ ਪਾਰਟਨਰਸ਼ਿਪ ਬਣਾਈ ਗਈ ਸੀ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਸੀ। ਦੱਸ ਦਈਏ ਕਿ ਇੰਗਲੈਂਡ ਦੇ ਖਿਲਾਫ ਆਸਟ੍ਰੇਲੀਆ ਦੀ ਟੀਮ ਨੇ ਇਹ ਰਿਕਾਰਡ ਬਣਾਇਆ ਸੀ ਅਤੇ ਤਿੰਨ ਸੌ ਨੌਂ ਦੌੜਾਂ ਬਣਾ ਕੇ ਇੱਕ ਨਵਾਂ ਕੀਰਤੀਮਾਨ ਰਚਿਆ ਸੀ ਤੇ ਹੁਣ ਭਾਰਤੀ ਟੀਮ ਨੇ ਵੀ ਦੂਜੇ ਨੰਬਰ ਦੀ ਪਾਰਟਨਰਸ਼ਿਪ ਕੀਤੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਸਾਊਥ ਅਫਰੀਕਾ ਦੇ ਖਿਲਾਫ ਟੈਸਟ ਮੁਕਾਬਲਾ ਖੇਡ ਰਹੀ ਹੈ ਤੇ ਛੇ ਸੌ ਤਿੰਨ ਦੌੜਾਂ ਬਣਾ ਕੇ ਭਾਰਤੀ ਟੀਮ ਨੇ ਆਪਣੇ ਪਹਿਲੇ ਦਿਨ ਦੀ ਪਾਰੀ ਘੋਸ਼ਿਤ ਕੀਤੀ ਹੈ ਤੇ ਹੁਣ ਸਾਊਥ ਅਫਰੀਕਾ ਦੀ ਟੀਮ ਦੇ ਵੱਲੋਂ ਬੈਟਿੰਗ ਕੀਤੀ ਜਾ ਰਹੀ ਹੈ। ਪਰ ਜੇਕਰ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤ ਦੀ ਮਹਿਲਾ cricket team ਨੇ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ। ਉੱਥੇ ਹੀ ਹੁਣ ਲੋਕ ਇਹ ਵੀ ਉਮੀਦ ਕਰ ਰਹੇ ਆ ਕਿ ਭਾਰਤ ਦੀ ਪੁਰਸ਼ cricket team ਵੀ ਇੱਕ ਨਵਾਂ ਇਤਿਹਾਸ ਰਚੇਗੀ ਅਤੇ ਦਸ ਸਾਲਾਂ ਦੇ ਬਾਅਦ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਇਹ ਟੀਮ ਫਾਈਨਲ ਮੁਕਾਬਲਾ ਜਿੱਤ ਕੇ ਸਤਾਰਾਂ ਸਾਲਾਂ ਬਾਅਦ ਫਿਰ ਤੋਂ ਆਪਣਾ ਇਤਿਹਾਸ ਦੁਹਰਾਏਗੀ। ਦੋ ਹਜ਼ਾਰ ਸੱਤ ਦੇ ਵਿੱਚ ਭਾਰਤੀ ਟੀਮ ਨੇ T twenty ਵਿਸ਼ਵ ਕੱਪ ਜਿੱਤਿਆ ਸੀ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਦੀ ਟੀਮ ਨੇ ਫਾਈਨਲ ਮੁਕਾਬਲਾ ਖੇਡਿਆ ਸੀ, ਪਰ ਫਾਈਨਲ ਦੇ ਵਿੱਚ ਭਾਰਤ ਨੂੰ ਸ਼੍ਰੀਲੰਕਾ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਭਾਰਤ ਦੀ ਟੀਮ T twenty ਵਿਸ਼ਵ ਕੱਪ ਦੇ ਫਾਈਨਲ 'ਚ ਪਹੁੰਚ ਚੁੱਕੀ ਹੈ ਤੇ ਹਰ ਕੋਈ ਉਮੀਦ ਕਰ ਰਿਹਾ ਕਿ ਭਾਰਤੀ ਟੀਮ ਇੱਥੇ ਸ਼ਾਨਦਾਰ ਖੇਡ ਦਿਖਾਏਗੀ ਅਤੇ ਜਿੱਤ ਹਾਸਲ ਕਰੇਗੀ। ਭਾਰਤੀ ਕ੍ਰਿਕਟ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੈ। ਇੱਕ ਪਾਸੇ ਭਾਰਤ ਦੀ cricket team ਸਾਊਥ ਅਫਰੀਕਾ ਦੇ ਖਿਲਾਫ T twenty ਵਿਸ਼ਵ ਕੱਪ ਦੇ ਵਿੱਚ ਫਾਈਨਲ ਮੁਕਾਬਲਾ ਖੇਡਣ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਭਾਰਤ ਦੀ ਮਹਿਲਾ cricket team ਨੇ ਵੀ ਇੱਕ ਨਵਾਂ ਇਤਿਹਾਸ ਰਚ ਦਿੱਤਾ। ਦੱਸਦੇ ਕਿ ਭਾਰਤ ਦੀ ਟੀਮ ਨੇ ਇੱਕ ਨਵਾਂ ਰਿਕਾਰਡ ਬਣਾਇਆ ਹੈ ਤੇ ਇਹ ਰਿਕਾਰਡ ਵੀ ਸਾਊਥ ਅਫਰੀਕਾ ਦੀ ਮਹਿਲਾ cricket team ਦੇ ਖਿਲਾਫ ਬਣਿਆ ਹੈ। ਦੱਸਦੇ ਕਿ ਭਾਰਤੀ ਟੀਮ ਨੇ ਉਨਾਨਵੇਂ ਸਾਲ ਪੁਰਾਣੇ ਰਿਕਾਰਡ ਨੂੰ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਦੱਸਦੇ ਕਿ ਭਾਰਤ ਦੀ ਮਹਿਲਾ cricket team ਨੇ ਟੈਸਟ ਕ੍ਰਿਕਟ ਦੇ ਵਿੱਚ ਇੱਕ ਦਿਨ 'ਚ ਸਭ ਤੋਂ ਵੱਧ ਸਕੋਰ ਬਣਾਉਣ ਦਾ ਰਿਕਾਰਡ ਆਪਣੇ ਨਾਮ ਕੀਤਾ ਹੈ। ਭਾਰਤ ਦੀ ਮਹਿਲਾ cricket team ਨੇ ਇੱਕ ਦਿਨ ਦੇ ਵਿੱਚ ਪੰਜ ਸੌ ਪੱਚੀ ਸਕੋਰ ਬਣਾ ਕੇ ਨਵਾਂ ਰਿਕਾਰਡ ਬਣਾਇਆ ਹੈ, ਜੋ ਕਿ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਬਣਿਆ। ਦੱਸਦੇ ਕਿ ਉਨਾਨਵੇਂ ਸਾਲ ਪਹਿਲਾਂ ਉੱਨੀ ਸੌ ਪੈਂਤੀ ਦੇ ਵਿੱਚ ਕ੍ਰਾਈਸਟ ਚਰਚ ਦੇ ਵਿੱਚ ਇੱਕ ਮੁਕਾਬਲਾ ਖੇਡਿਆ ਗਿਆ ਸੀ, ਜਿੱਥੇ ਇੰਗਲੈਂਡ ਦੀ ਮਹਿਲਾ cricket team ਨੇ ਨਿਊਜ਼ੀਲੈਂਡ ਦੇ ਖਿਲਾਫ ਦੋ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਇਕੱਤੀ ਸਕੋਰ ਬਣਾਏ ਸੀ। ਉੱਥੇ ਹੀ ਹੁਣ ਭਾਰਤ ਦੀ ਮਹਿਲਾ cricket team ਨੇ ਸਾਊਥ ਅਫਰੀਕਾ ਦੇ ਖਿਲਾਫ ਇੱਕ ਦਿਨ ਦੇ ਵਿੱਚ ਚਾਰ ਵਿਕਟਾਂ ਖੋ ਕੇ ਪੰਜ ਸੌ ਪੱਚੀ ਸਕੋਰ ਬਣਾਏ ਨੇ। ਦੱਸ ਦਈਏ ਕਿ ਇਸ ਸਕੋਰ ਨੂੰ ਬਣਾਉਣ ਦੇ ਲਈ ਸ਼ੇਫਾਲੀ ਵਰਮਾ ਨੇ ਸ਼ਾਨਦਾਰ ਬੈਟਿੰਗ ਕੀਤੀ। ਸ਼ੇਫਾਲੀ ਨੇ ਇੱਕ ਸੌ ਚੁਰਾਨਵੇਂ ਗੇਂਦਾਂ ਦੇ ਵਿੱਚ ਦੋ ਸੌ ਪੰਜ ਸਕੋਰ ਬਣਾਏ। ਉੱਥੇ ਹੀ ਸਮ੍ਰਿਤੀ ਮੰਦਾਨਾ ਨੇ ਇੱਕ ਸੌ ਉਣੰਜਾ ਸਕੋਰਾਂ ਦੀ ਪਾਰੀ ਖੇਡੀ ਤੇ ਇਸ ਦੇ ਨਾਲ ਨਾਲ ਦੋਵਾਂ ਨੇ ਮਿਲ ਕੇ ਦੋ ਸੌ ਬਾਨਵੇਂ ਦੌੜਾਂ ਦੀ ਸਾਂਝੇਦਾਰੀ ਕੀਤੀ। ਦੱਸ ਦਈਏ ਕਿ ਇੱਕ ਪਾਰਟਨਰਸ਼ਿਪ ਦੋਨਾਂ ਦੇ ਵੱਲੋਂ ਬਣਾਈ ਗਈ ਹੈ ਤੇ ਇੱਕ ਨਵਾਂ ਜਿਹੜਾ ਰਿਕਾਰਡ ਹੈ ਉਹ ਭਾਰਤੀ ਟੀਮ ਨੇ ਹਾਸਲ ਕੀਤਾ ਹੈ। ਦੱਸ ਦਈਏ ਕਿ ਸ਼ੇਫਾਲੀ ਵਰਮਾ ਨੇ ਮਿਤਾਲੀ ਰਾਜ ਤੋਂ ਬਾਅਦ ਇੱਕ ਨਵਾਂ ਕਾਰਨਾਮਾ ਹਾਸਲ ਕੀਤਾ ਹੈ। ਮਿਤਾਲੀ ਰਾਜ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਭਾਰਤੀ ਟੈਸਟ ਕ੍ਰਿਕਟ ਦੇ ਵਿੱਚ ਇੱਕ ਦੋਹਰਾ ਸੈਂਕੜਾ ਲਗਾਇਆ ਸੀ, ਪਰ ਹੁਣ ਸ਼ੇਫਾਲੀ ਵਰਮਾ ਨੇ ਵੀ ਉਹਨਾਂ ਦੇ ਰਿਕਾਰਡ ਦੀ ਬਰਾਬਰੀ ਕਰ ਲਈ ਹੈ ਤੇ ਭਾਰਤ ਦੇ ਲਈ ਦੋਹਰਾ ਸੈਂਕੜਾ ਲਗਾਉਣ ਵਾਲੀ ਦੂਜੀ ਖਿਡਾਰਨ ਬਣ ਚੁੱਕੀ ਹੈ। ਦੱਸ ਦਈਏ ਕਿ ਦੋ ਹਜ਼ਾਰ ਦੋ ਦੇ ਵਿੱਚ ਸ਼ੇਫਾਲੀ ਵਰਮਾ ਤੋਂ ਪਹਿਲਾਂ ਮਿਤਾਲੀ ਰਾਜ ਨੇ ਇਹ ਰਿਕਾਰਡ ਆਪਣੇ ਨਾਮ ਕੀਤਾ ਸੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਫਾਲੀ ਨੇ ਦੋਹਰਾ ਸੈਂਕੜਾ ਲਗਾ ਕੇ ਇੱਕ ਨਵਾਂ ਰਿਕਾਰਡ ਆਪਣੇ ਨਾਮ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਇੱਕ ਦਿਨ ਦੇ ਵਿੱਚ ਟੈਸਟ ਮੈਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਸੀ, ਉਹ ਇੰਗਲੈਂਡ ਦੇ ਨਾਮ ਸੀ ਤੇ ਹੁਣ ਭਾਰਤੀ ਟੀਮ ਨੇ ਉਸ ਰਿਕਾਰਡ ਨੂੰ ਵੀ ਆਪਣੇ ਨਾਮ ਕਰ ਲਿਆ। ਉੱਥੇ ਹੀ ਸਭ ਤੋਂ ਵੱਡੀ ਪਾਰਟਨਰਸ਼ਿਪ ਦੇ ਵਿੱਚ ਵੀ ਭਾਰਤੀ ਟੀਮ ਨੇ ਇੱਕ ਨਵਾਂ ਇਤਿਹਾਸ ਰਚਿਆ। ਦੱਸ ਦਈਏ ਕਿ ਸ਼ੇਫਾਲੀ ਅਤੇ ਮੰਦਾਨਾ ਦੇ ਵਿਚਕਾਰ ਹੋਈ ਪਾਰਟਨਰਸ਼ਿਪ ਦੋ ਸੌ ਬਾਨਵੇਂ ਦੌੜਾਂ ਦੀ ਸੀ ਅਤੇ ਭਾਰਤ ਦੇ ਲਈ ਇਹ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ ਤੇ ਜੇਕਰ ਟੈਸਟ ਕ੍ਰਿਕਟ ਦੀ ਗੱਲ ਕਰੀਏ ਤਾਂ ਵਰਲਡ ਲੈਵਲ ਦੇ ਉੱਪਰ ਇਹ ਦੂਜੀ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੀ ਟੀਮ ਦੇ ਵੱਲੋਂ ਤਿੰਨ ਸੌ ਨੌ ਦੌੜਾਂ ਦੀ ਇੱਕ ਪਾਰਟਨਰਸ਼ਿਪ ਬਣਾਈ ਗਈ ਸੀ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਸੀ। ਦੱਸ ਦਈਏ ਕਿ ਇੰਗਲੈਂਡ ਦੇ ਖਿਲਾਫ ਆਸਟ੍ਰੇਲੀਆ ਦੀ ਟੀਮ ਨੇ ਇਹ ਰਿਕਾਰਡ ਬਣਾਇਆ ਸੀ ਅਤੇ ਤਿੰਨ ਸੌ ਨੌ ਦੌੜਾਂ ਬਣਾ ਕੇ ਇੱਕ ਨਵਾਂ ਕੀਰਤੀਮਾਨ ਰਚਿਆ ਸੀ ਤੇ ਹੁਣ ਭਾਰਤੀ ਟੀਮ ਨੇ ਵੀ ਦੂਜੇ ਨੰਬਰ ਦੀ ਪਾਰਟਨਰਸ਼ਿਪ ਕੀਤੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਸਾਊਥ ਅਫਰੀਕਾ ਦੇ ਖਿਲਾਫ ਟੈਸਟ ਮੁਕਾਬਲਾ ਖੇਡ ਰਹੀ ਹੈ ਤੇ ਛੇ ਸੌ ਤਿੰਨ ਦੌੜਾਂ ਬਣਾ ਕੇ ਭਾਰਤੀ ਟੀਮ ਨੇ ਆਪਣੇ ਪਹਿਲੇ ਦਿਨ ਦੀ ਪਾਰੀ ਘੋਸ਼ਿਤ ਕੀਤੀ ਹੈ ਤੇ ਹੁਣ ਸਾਊਥ ਅਫਰੀਕਾ ਦੀ ਟੀਮ ਦੇ ਵੱਲੋਂ ਬੈਟਿੰਗ ਕੀਤੀ ਜਾ ਰਹੀ ਹੈ। ਪਰ ਜੇਕਰ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤ ਦੀ ਮਹਿਲਾ cricket team ਨੇ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ। ਉੱਥੇ ਹੀ ਹੁਣ ਲੋਕ ਇਹ ਵੀ ਉਮੀਦ ਕਰ ਰਹੇ ਆ ਕਿ ਭਾਰਤ ਦੀ ਪੁਰਸ਼ cricket team ਵੀ ਇੱਕ ਨਵਾਂ ਇਤਿਹਾਸ ਰਚੇਗੀ ਅਤੇ ਦਸ ਸਾਲਾਂ ਦੇ ਬਾਅਦ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਇਹ ਟੀਮ ਫਾਈਨਲ ਮੁਕਾਬਲਾ ਜਿੱਤ ਕੇ ਸਤਾਰਾਂ ਸਾਲਾਂ ਬਾਅਦ ਫਿਰ ਤੋਂ ਆਪਣਾ ਇਤਿਹਾਸ ਦੁਹਰਾਏਗੀ। ਦੋ ਹਜ਼ਾਰ ਸੱਤ ਦੇ ਵਿੱਚ ਭਾਰਤੀ ਟੀਮ ਨੇ T twenty ਵਿਸ਼ਵ ਕੱਪ ਜਿੱਤਿਆ ਸੀ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਦੀ ਟੀਮ ਨੇ ਫਾਈਨਲ ਮੁਕਾਬਲਾ ਖੇਡਿਆ ਸੀ, ਪਰ ਫਾਈਨਲ ਦੇ ਵਿੱਚ ਭਾਰਤ ਨੂੰ ਸ਼੍ਰੀਲੰਕਾ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਭਾਰਤ ਦੀ ਟੀਮ T twenty ਵਿਸ਼ਵ ਕੱਪ ਦੇ ਫਾਈਨਲ 'ਚ ਪਹੁੰਚ ਚੁੱਕੀ ਹੈ ਤੇ ਹਰ ਕੋਈ ਉਮੀਦ ਕਰ ਰਿਹਾ ਕਿ ਭਾਰਤੀ ਟੀਮ ਇੱਥੇ ਸ਼ਾਨਦਾਰ ਖੇਡ ਦਿਖਾਏਗੀ ਅਤੇ ਜਿੱਤ ਹਾਸਲ ਕਰੇਗੀ। ਭਾਰਤੀ ਕ੍ਰਿਕਟ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੈ। ਇੱਕ ਪਾਸੇ ਭਾਰਤ ਦੀ cricket team ਸਾਊਥ ਅਫਰੀਕਾ ਦੇ ਖਿਲਾਫ T twenty ਵਿਸ਼ਵ ਕੱਪ ਦੇ ਵਿੱਚ ਫਾਈਨਲ ਮੁਕਾਬਲਾ ਖੇਡਣ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਭਾਰਤ ਦੀ ਮਹਿਲਾ cricket team ਨੇ ਵੀ ਇੱਕ ਨਵਾਂ ਇਤਿਹਾਸ ਰਚ ਦਿੱਤਾ। ਦੱਸਦੇ ਕਿ ਭਾਰਤ ਦੀ ਟੀਮ ਨੇ ਇੱਕ ਨਵਾਂ ਰਿਕਾਰਡ ਬਣਾਇਆ ਹੈ ਤੇ ਇਹ ਰਿਕਾਰਡ ਵੀ ਸਾਊਥ ਅਫਰੀਕਾ ਦੀ ਮਹਿਲਾ cricket team ਦੇ ਖਿਲਾਫ ਬਣਿਆ ਹੈ। ਦੱਸਦੇ ਕਿ ਭਾਰਤੀ ਟੀਮ ਨੇ ਉਨਾਨਵੇਂ ਸਾਲ ਪੁਰਾਣੇ ਰਿਕਾਰਡ ਨੂੰ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਦੱਸ ਦਈਏ ਕਿ ਭਾਰਤ ਦੀ ਮਹਿਲਾ cricket team ਨੇ ਟੈਸਟ ਕ੍ਰਿਕਟ ਦੇ ਵਿੱਚ ਇੱਕ ਦਿਨ 'ਚ ਸਭ ਤੋਂ ਵੱਧ ਸਕੋਰ ਬਣਾਉਣ ਦਾ ਰਿਕਾਰਡ ਆਪਣੇ ਨਾਮ ਕੀਤਾ ਹੈ। ਭਾਰਤ ਦੀ ਮਹਿਲਾ cricket team ਨੇ ਇੱਕ ਦਿਨ ਦੇ ਵਿੱਚ ਪੰਜ ਸੌ ਪੱਚੀ ਸਕੋਰ ਬਣਾ ਕੇ ਨਵਾਂ ਰਿਕਾਰਡ ਬਣਾਇਆ ਹੈ, ਜੋ ਕਿ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਬਣਿਆ। ਦੱਸ ਦਈਏ ਕਿ ਉਨਾਨਵੇਂ ਸਾਲ ਪਹਿਲਾਂ ਉੱਨੀ ਸੌ ਪੈਂਤੀ ਦੇ ਵਿੱਚ ਕ੍ਰਾਈਸਟ ਚਰਚ ਦੇ ਵਿੱਚ ਇੱਕ ਮੁਕਾਬਲਾ ਖੇਡਿਆ ਗਿਆ ਸੀ, ਜਿੱਥੇ ਇੰਗਲੈਂਡ ਦੀ ਮਹਿਲਾ cricket team ਨੇ ਨਿਊਜ਼ੀਲੈਂਡ ਦੇ ਖਿਲਾਫ ਦੋ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਇਕੱਤੀ ਸਕੋਰ ਬਣਾਏ ਸੀ। ਉੱਥੇ ਹੀ ਹੁਣ ਭਾਰਤ ਦੀ ਮਹਿਲਾ cricket team ਨੇ ਸਾਊਥ ਅਫਰੀਕਾ ਦੇ ਖਿਲਾਫ ਇੱਕ ਦਿਨ ਦੇ ਵਿੱਚ ਚਾਰ ਵਿਕਟਾਂ ਖੋ ਕੇ ਪੰਜ ਸੌ ਪੱਚੀ ਸਕੋਰ ਬਣਾਏ ਨੇ। ਦੱਸ ਦਈਏ ਕਿ ਇਸ ਸਕੋਰ ਨੂੰ ਬਣਾਉਣ ਦੇ ਲਈ ਸ਼ੇਫਾਲੀ ਵਰਮਾ ਨੇ ਸ਼ਾਨਦਾਰ ਬੈਟਿੰਗ ਕੀਤੀ। ਸ਼ੇਫਾਲੀ ਨੇ ਇੱਕ ਸੌ ਚੁਰਾਨਵੇਂ ਗੇਂਦਾਂ ਦੇ ਵਿੱਚ ਦੋ ਸੌ ਪੰਜ ਸਕੋਰ ਬਣਾਏ। ਉੱਥੇ ਹੀ ਸਮ੍ਰਿਤੀ ਮੰਦਾਨਾ ਨੇ ਇੱਕ ਸੌ ਉਣੰਜਾ ਸਕੋਰਾਂ ਦੀ ਪਾਰੀ ਖੇਡੀ ਤੇ ਇਸ ਦੇ ਨਾਲ ਨਾਲ ਦੋਵਾਂ ਨੇ ਮਿਲ ਕੇ ਦੋ ਸੌ ਬਾਨਵੇਂ ਦੌੜਾਂ ਦੀ ਸਾਂਝੇਦਾਰੀ ਕੀਤੀ। ਦੱਸ ਦਈਏ ਕਿ ਇੱਕ ਪਾਰਟਨਰਸ਼ਿਪ ਦੋਨਾਂ ਦੇ ਵੱਲੋਂ ਬਣਾਈ ਗਈ ਹੈ ਤੇ ਇੱਕ ਨਵਾਂ ਜਿਹੜਾ ਰਿਕਾਰਡ ਹੈ ਉਹ ਭਾਰਤੀ ਟੀਮ ਨੇ ਹਾਸਲ ਕੀਤਾ ਹੈ। ਦੱਸ ਦਈਏ ਕਿ ਸ਼ੇਫਾਲੀ ਵਰਮਾ ਨੇ ਮਿਤਾਲੀ ਰਾਜ ਤੋਂ ਬਾਅਦ ਇੱਕ ਨਵਾਂ ਕਾਰਨਾਮਾ ਹਾਸਲ ਕੀਤਾ ਹੈ। ਮਿਤਾਲੀ ਰਾਜ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਭਾਰਤੀ ਟੈਸਟ ਕ੍ਰਿਕਟ ਦੇ ਵਿੱਚ ਇੱਕ ਦੋਹਰਾ ਸੈਂਕੜਾ ਲਗਾਇਆ ਸੀ, ਪਰ ਹੁਣ ਸ਼ੇਫਾਲੀ ਵਰਮਾ ਨੇ ਵੀ ਉਹਨਾਂ ਦੇ ਰਿਕਾਰਡ ਦੀ ਬਰਾਬਰੀ ਕਰ ਲਈ ਹੈ ਤੇ ਭਾਰਤ ਦੇ ਲਈ ਦੋਹਰਾ ਸੈਂਕੜਾ ਲਗਾਉਣ ਵਾਲੀ ਦੂਜੀ ਖਿਡਾਰਨ ਬਣ ਚੁੱਕੀ ਹੈ। ਦੱਸ ਦਈਏ ਕਿ ਦੋ ਹਜ਼ਾਰ ਦੋ ਦੇ ਵਿੱਚ ਸ਼ੇਫਾਲੀ ਵਰਮਾ ਤੋਂ ਪਹਿਲਾਂ ਮਿਤਾਲੀ ਰਾਜ ਨੇ ਇਹ ਰਿਕਾਰਡ ਆਪਣੇ ਨਾਮ ਕੀਤਾ ਸੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਫਾਲੀ ਨੇ ਦੋਹਰਾ ਸੈਂਕੜਾ ਲਗਾ ਕੇ ਇੱਕ ਨਵਾਂ ਰਿਕਾਰਡ ਆਪਣੇ ਨਾਮ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਇੱਕ ਦਿਨ ਦੇ ਵਿੱਚ ਟੈਸਟ ਮੈਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਸੀ ਉਹ ਇੰਗਲੈਂਡ ਦੇ ਨਾਮ ਸੀ ਤੇ ਹੁਣ ਭਾਰਤੀ ਟੀਮ ਨੇ ਉਸ ਰਿਕਾਰਡ ਨੂੰ ਵੀ ਆਪਣੇ ਨਾਮ ਕਰ ਲਿਆ। ਉੱਥੇ ਹੀ ਸਭ ਤੋਂ ਵੱਡੀ ਪਾਰਟਨਰਸ਼ਿਪ ਦੇ ਵਿੱਚ ਵੀ ਭਾਰਤੀ ਟੀਮ ਨੇ ਇੱਕ ਨਵਾਂ ਇਤਿਹਾਸ ਰਚਿਆ। ਦੱਸ ਦਈਏ ਕਿ ਸ਼ੇਫਾਲੀ ਅਤੇ ਮੰਦਾਨਾ ਦੇ ਵਿਚਕਾਰ ਹੋਈ ਪਾਰਟਨਰਸ਼ਿਪ ਦੋ ਸੌ ਬਾਨਵੇਂ ਦੌੜਾਂ ਦੀ ਸੀ ਅਤੇ ਭਾਰਤ ਦੇ ਲਈ ਇਹ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ ਤੇ ਜੇਕਰ ਟੈਸਟ ਕ੍ਰਿਕਟ ਦੀ ਗੱਲ ਕਰੀਏ ਤਾਂ ਵਰਲਡ ਲੈਵਲ ਦੇ ਉੱਪਰ ਇਹ ਦੂਜੀ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੀ ਟੀਮ ਦੇ ਵੱਲੋਂ ਤਿੰਨ ਸੌ ਨੌ ਦੌੜਾਂ ਦੀ ਇੱਕ ਪਾਰਟਨਰਸ਼ਿਪ ਬਣਾਈ ਗਈ ਸੀ ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਸੀ। ਦੱਸ ਦਈਏ ਕਿ ਇੰਗਲੈਂਡ ਦੇ ਖਿਲਾਫ ਆਸਟ੍ਰੇਲੀਆ ਦੀ ਟੀਮ ਨੇ ਇਹ ਰਿਕਾਰਡ ਬਣਾਇਆ ਸੀ ਅਤੇ ਤਿੰਨ ਸੌ ਨੌ ਦੌੜਾਂ ਬਣਾ ਕੇ ਇੱਕ ਨਵਾਂ ਕੀਰਤੀਮਾਨ ਰਚਿਆ ਸੀ ਤੇ ਹੁਣ ਭਾਰਤੀ ਟੀਮ ਨੇ ਵੀ ਦੂਜੇ ਨੰਬਰ ਦੀ ਪਾਰਟਨਰਸ਼ਿਪ ਕੀਤੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਸਾਊਥ ਅਫਰੀਕਾ ਦੇ ਖਿਲਾਫ ਟੈਸਟ ਮੁਕਾਬਲਾ ਖੇਡ ਰਹੀ ਹੈ ਤੇ ਛੇ ਸੌ ਤਿੰਨ ਦੌੜਾਂ ਬਣਾ ਕੇ ਭਾਰਤੀ ਟੀਮ ਨੇ ਆਪਣੇ ਪਹਿਲੇ ਦਿਨ ਦੀ ਪਾਰੀ ਘੋਸ਼ਿਤ ਕੀਤੀ ਹੈ ਤੇ ਹੁਣ ਸਾਊਥ ਅਫਰੀਕਾ ਦੀ ਟੀਮ ਦੇ ਵੱਲੋਂ ਬੈਟਿੰਗ ਕੀਤੀ ਜਾ ਰਹੀ ਹੈ। ਪਰ ਜੇਕਰ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤ ਦੀ ਮਹਿਲਾ cricket team ਨੇ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ। ਉੱਥੇ ਹੀ ਹੁਣ ਲੋਕ ਇਹ ਵੀ ਉਮੀਦ ਕਰ ਰਹੇ ਆ ਕਿ ਭਾਰਤ ਦੀ ਪੁਰਸ਼ cricket team ਵੀ ਇੱਕ ਨਵਾਂ ਇਤਿਹਾਸ ਰਚੇਗੀ ਅਤੇ ਦਸ ਸਾਲਾਂ ਦੇ ਬਾਅਦ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਇਹ ਟੀਮ ਫਾਈਨਲ ਮੁਕਾਬਲਾ ਜਿੱਤ ਕੇ ਸਤਾਰਾਂ ਸਾਲਾਂ ਬਾਅਦ ਫਿਰ ਤੋਂ ਆਪਣਾ ਇਤਿਹਾਸ ਦੁਹਰਾਏਗੀ। ਦੋ ਹਜ਼ਾਰ ਸੱਤ ਦੇ ਵਿੱਚ ਭਾਰਤੀ ਟੀਮ ਨੇ T twenty ਵਿਸ਼ਵ ਕੱਪ ਜਿੱਤਿਆ ਸੀ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਦੀ ਟੀਮ ਨੇ ਫਾਈਨਲ ਮੁਕਾਬਲਾ ਖੇਡਿਆ ਸੀ, ਪਰ ਫਾਈਨਲ ਦੇ ਵਿੱਚ ਭਾਰਤ ਨੂੰ ਸ਼੍ਰੀਲੰਕਾ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਭਾਰਤ ਦੀ ਟੀਮ T twenty ਵਿਸ਼ਵ ਕੱਪ ਦੇ ਫਾਈਨਲ 'ਚ ਪਹੁੰਚ ਚੁੱਕੀ ਹੈ ਤੇ ਹਰ ਕੋਈ ਉਮੀਦ ਕਰ ਰਿਹਾ ਕਿ ਭਾਰਤੀ ਟੀਮ ਇੱਥੇ ਸ਼ਾਨਦਾਰ ਖੇਡ ਦਿਖਾਏਗੀ ਅਤੇ ਜਿੱਤ ਹਾਸਲ ਕਰੇਗੀ।
ਭਾਰਤੀ ਕ੍ਰਿਕਟ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੈ। ਇੱਕ ਪਾਸੇ ਭਾਰਤ ਦੀ cricket team ਸਾਊਥ ਅਫਰੀਕਾ ਦੇ ਖਿਲਾਫ T twenty ਵਿਸ਼ਵ ਕੱਪ ਦੇ ਵਿੱਚ ਫਾਈਨਲ ਮੁਕਾਬਲਾ ਖੇਡਣ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਭਾਰਤ ਦੀ ਮਹਿਲਾ cricket team ਨੇ ਵੀ ਇੱਕ ਨਵਾਂ ਇਤਿਹਾਸ ਰਚ ਦਿੱਤਾ। ਦੱਸਦੇ ਕਿ ਭਾਰਤ ਦੀ ਟੀਮ ਨੇ ਇੱਕ ਨਵਾਂ ਰਿਕਾਰਡ ਬਣਾਇਆ ਹੈ ਤੇ ਇਹ ਰਿਕਾਰਡ ਵੀ ਸਾਊਥ ਅਫਰੀਕਾ ਦੀ ਮਹਿਲਾ cricket team ਦੇ ਖਿਲਾਫ ਬਣਿਆ ਹੈ। ਦੱਸਦੇ ਕਿ ਭਾਰਤੀ ਟੀਮ ਨੇ ਉਨਾਨਵੇਂ ਸਾਲ ਪੁਰਾਣੇ ਰਿਕਾਰਡ ਨੂੰ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਦੱਸਦੇ ਕਿ ਭਾਰਤ ਦੀ ਮਹਿਲਾ cricket team ਨੇ ਟੈਸਟ ਕ੍ਰਿਕਟ ਦੇ ਵਿੱਚ ਇੱਕ ਦਿਨ 'ਚ ਸਭ ਤੋਂ ਵੱਧ ਸਕੋਰ ਬਣਾਉਣ ਦਾ ਰਿਕਾਰਡ ਆਪਣੇ ਨਾਮ ਕੀਤਾ ਹੈ। ਭਾਰਤ ਦੀ ਮਹਿਲਾ cricket team ਨੇ ਇੱਕ ਦਿਨ ਦੇ ਵਿੱਚ ਪੰਜ ਸੌ ਪੱਚੀ ਸਕੋਰ ਬਣਾ ਕੇ ਨਵਾਂ ਰਿਕਾਰਡ ਬਣਾਇਆ ਹੈ, ਜੋ ਕਿ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਬਣਿਆ। ਦੱਸਦੇ ਕਿ ਉਨਾਨਵੇਂ ਸਾਲ ਪਹਿਲਾਂ ਉੱਨੀ ਸੌ ਪੈਂਤੀ ਦੇ ਵਿੱਚ ਕ੍ਰਾਈਸਟ ਚਰਚ ਦੇ ਵਿੱਚ ਇੱਕ ਮੁਕਾਬਲਾ ਖੇਡਿਆ ਗਿਆ ਸੀ, ਜਿੱਥੇ ਇੰਗਲੈਂਡ ਦੀ ਮਹਿਲਾ cricket team ਨੇ ਨਿਊਜ਼ੀਲੈਂਡ ਦੇ ਖਿਲਾਫ ਦੋ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਇਕੱਤੀ ਸਕੋਰ ਬਣਾਏ ਸੀ। ਉੱਥੇ ਹੀ ਹੁਣ ਭਾਰਤ ਦੀ ਮਹਿਲਾ cricket team ਨੇ ਸਾਊਥ ਅਫਰੀਕਾ ਦੇ ਖਿਲਾਫ ਇੱਕ ਦਿਨ ਦੇ ਵਿੱਚ ਚਾਰ ਵਿਕਟਾਂ ਖੋ ਕੇ ਪੰਜ ਸੌ ਪੱਚੀ ਸਕੋਰ ਬਣਾਏ ਨੇ। ਦੱਸਦੇ ਕਿ ਇਸ ਸਕੋਰ ਨੂੰ ਬਣਾਉਣ ਦੇ ਲਈ ਸ਼ੇਫਾਲੀ ਵਰਮਾ ਨੇ ਸ਼ਾਨਦਾਰ ਬੈਟਿੰਗ ਕੀਤੀ। ਸ਼ੇਫਾਲੀ ਨੇ ਇੱਕ ਸੌ ਚੁਰਾਨਵੇਂ ਗੇਂਦਾਂ ਦੇ ਵਿੱਚ ਦੋ ਸੌ ਪੰਜ ਸਕੋਰ ਬਣਾਏ। ਉੱਥੇ ਹੀ ਸਮ੍ਰਿਤੀ ਮੰਦਾਨਾ ਨੇ ਇੱਕ ਸੌ ਉਣੰਜਾ ਸਕੋਰਾਂ ਦੀ ਪਾਰੀ ਖੇਡੀ ਤੇ ਇਸ ਦੇ ਨਾਲ ਨਾਲ ਦੋਵਾਂ ਨੇ ਮਿਲ ਕੇ ਦੋ ਸੌ ਬਾਨਵੇਂ ਦੌੜਾਂ ਦੀ ਸਾਂਝੇਦਾਰੀ ਕੀਤੀ। ਦੱਸਦੇ ਕਿ ਇੱਕ ਪਾਰਟਨਰਸ਼ਿਪ ਦੋਨਾਂ ਦੇ ਵੱਲੋਂ ਬਣਾਈ ਗਈ ਹੈ ਤੇ ਇੱਕ ਨਵਾਂ ਜਿਹੜਾ ਰਿਕਾਰਡ ਹੈ ਉਹ ਭਾਰਤੀ ਟੀਮ ਨੇ ਹਾਸਲ ਕੀਤਾ ਹੈ। ਦੱਸਦੇ ਕਿ ਸ਼ੇਫਾਲੀ ਵਰਮਾ ਨੇ ਮਿਤਾਲੀ ਰਾਜ ਤੋਂ ਬਾਅਦ ਇੱਕ ਨਵਾਂ ਕਾਰਨਾਮਾ ਹਾਸਲ ਕੀਤਾ ਹੈ। ਮਿਤਾਲੀ ਰਾਜ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਭਾਰਤੀ ਟੈਸਟ ਕ੍ਰਿਕਟ ਦੇ ਵਿੱਚ ਇੱਕ ਦੋਹਰਾ ਸੈਂਕੜਾ ਲਗਾਇਆ ਸੀ, ਪਰ ਹੁਣ ਸ਼ੇਫਾਲੀ ਵਰਮਾ ਨੇ ਵੀ ਉਹਨਾਂ ਦੇ ਰਿਕਾਰਡ ਦੀ ਬਰਾਬਰੀ ਕਰ ਲਈ ਹੈ ਤੇ ਭਾਰਤ ਦੇ ਲਈ ਦੋਹਰਾ ਸੈਂਕੜਾ ਲਗਾਉਣ ਵਾਲੀ ਦੂਜੀ ਖਿਡਾਰਨ ਬਣ ਚੁੱਕੀ ਹੈ। ਦੱਸਦੇ ਕਿ ਦੋ ਹਜ਼ਾਰ ਦੋ ਦੇ ਵਿੱਚ ਸ਼ੇਫਾਲੀ ਵਰਮਾ ਤੋਂ ਪਹਿਲਾਂ ਮਿਤਾਲੀ ਰਾਜ ਨੇ ਇਹ ਰਿਕਾਰਡ ਆਪਣੇ ਨਾਮ ਕੀਤਾ ਸੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਫਾਲੀ ਨੇ ਦੋਹਰਾ ਸੈਂਕੜਾ ਲਗਾ ਕੇ ਇੱਕ ਨਵਾਂ ਰਿਕਾਰਡ ਆਪਣੇ ਨਾਮ ਕਰ ਲਿਆ। ਦੱਸਦੇ ਕਿ ਇਸ ਤੋਂ ਪਹਿਲਾਂ ਜੋ ਇੱਕ ਦਿਨ ਦੇ ਵਿੱਚ ਟੈਸਟ ਮੈਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਸੀ ਉਹ ਇੰਗਲੈਂਡ ਦੇ ਨਾਮ ਸੀ ਤੇ ਹੁਣ ਭਾਰਤੀ ਟੀਮ ਨੇ ਉਸ ਰਿਕਾਰਡ ਨੂੰ ਵੀ ਆਪਣੇ ਨਾਮ ਕਰ ਲਿਆ। ਉੱਥੇ ਹੀ ਸਭ ਤੋਂ ਵੱਡੀ ਪਾਰਟਨਰਸ਼ਿਪ ਦੇ ਵਿੱਚ ਵੀ ਭਾਰਤੀ ਟੀਮ ਨੇ ਇੱਕ ਨਵਾਂ ਇਤਿਹਾਸ ਰੱਖਿਆ। ਦੱਸਦੇ ਕਿ ਸ਼ੇਫਾਲੀ ਅਤੇ ਮੰਦਾਨਾ ਦੇ ਵਿਚਕਾਰ ਹੋਈ ਪਾਰਟਨਰਸ਼ਿਪ ਦੋ ਸੌ ਬਾਨਵੇਂ ਦੌੜਾਂ ਦੀ ਸੀ ਅਤੇ ਭਾਰਤ ਦੇ ਲਈ ਇਹ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ ਤੇ ਜੇਕਰ ਟੈਸਟ ਕ੍ਰਿਕਟ ਦੀ ਗੱਲ ਕਰੀਏ ਤਾਂ ਵਰਲਡ ਲੈਵਲ ਦੇ ਉੱਪਰ ਇਹ ਦੂਜੀ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੀ ਟੀਮ ਦੇ ਵੱਲੋਂ ਤਿੰਨ ਸੌ ਨੌ ਦੌੜਾਂ ਦੀ ਇੱਕ ਪਾਰਟਨਰਸ਼ਿਪ ਬਣਾਈ ਗਈ ਸੀ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਸੀ। ਦੱਸਦੇ ਕਿ ਇੰਗਲੈਂਡ ਦੇ ਖਿਲਾਫ ਆਸਟ੍ਰੇਲੀਆ ਦੀ ਟੀਮ ਨੇ ਇਹ ਰਿਕਾਰਡ ਬਣਾਇਆ ਸੀ ਅਤੇ ਤਿੰਨ ਸੌ ਨੌ ਦੌੜਾਂ ਬਣਾ ਕੇ ਇੱਕ ਨਵਾਂ ਕੀਰਤੀਮਾਨ ਰਚਿਆ ਸੀ ਤੇ ਹੁਣ ਭਾਰਤੀ ਟੀਮ ਨੇ ਵੀ ਦੂਜੇ ਨੰਬਰ ਦੀ ਪਾਰਟਨਰਸ਼ਿਪ ਕੀਤੀ ਹੈ। ਦੱਸਦੇ ਕਿ ਭਾਰਤ ਦੀ ਟੀਮ ਸਾਊਥ ਅਫਰੀਕਾ ਦੇ ਖਿਲਾਫ ਟੈਸਟ ਮੁਕਾਬਲਾ ਖੇਡ ਰਹੀ ਹੈ ਤੇ ਛੇ ਸੌ ਤਿੰਨ ਦੌੜਾਂ ਬਣਾ ਕੇ ਭਾਰਤੀ ਟੀਮ ਨੇ ਆਪਣੇ ਪਹਿਲੇ ਦਿਨ ਦੀ ਪਾਰੀ ਘੋਸ਼ਿਤ ਕੀਤੀ ਹੈ ਤੇ ਹੁਣ ਸਾਊਥ ਅਫਰੀਕਾ ਦੀ ਟੀਮ ਦੇ ਵੱਲੋਂ ਬੈਟਿੰਗ ਕੀਤੀ ਜਾ ਰਹੀ ਹੈ। ਪਰ ਜੇਕਰ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤ ਦੀ ਮਹਿਲਾ cricket team ਨੇ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ। ਉੱਥੇ ਹੀ ਹੁਣ ਲੋਕ ਇਹ ਵੀ ਉਮੀਦ ਕਰ ਰਹੇ ਆ ਕਿ ਭਾਰਤ ਦੀ ਪੁਰਸ਼ cricket team ਵੀ ਇੱਕ ਨਵਾਂ ਇਤਿਹਾਸ ਰਚੇਗੀ ਅਤੇ ਦਸ ਸਾਲਾਂ ਦੇ ਬਾਅਦ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਇਹ ਟੀਮ ਫਾਈਨਲ ਮੁਕਾਬਲਾ ਜਿੱਤ ਕੇ ਸਤਾਰਾਂ ਸਾਲਾਂ ਬਾਅਦ ਫਿਰ ਤੋਂ ਆਪਣਾ ਇਤਿਹਾਸ ਦੁਹਰਾਏਗੀ। ਦੋ ਹਜ਼ਾਰ ਸੱਤ ਦੇ ਵਿੱਚ ਭਾਰਤੀ ਟੀਮ ਨੇ T twenty ਵਿਸ਼ਵ ਕੱਪ ਜਿੱਤਿਆ ਸੀ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਦੀ ਟੀਮ ਨੇ ਫਾਈਨਲ ਮੁਕਾਬਲਾ ਖੇਡਿਆ ਸੀ, ਪਰ ਫਾਈਨਲ ਦੇ ਵਿੱਚ ਭਾਰਤ ਨੂੰ ਸ਼੍ਰੀਲੰਕਾ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਤੇ ਹੁਣ ਇੱਕ ਵਾਰ ਫਿਰ ਤੋਂ ਭਾਰਤ ਦੀ ਟੀਮ T twenty ਵਿਸ਼ਵ ਕੱਪ ਦੇ ਫਾਈਨਲ 'ਚ ਪਹੁੰਚ ਚੁੱਕੀ ਹੈ ਤੇ ਹਰ ਕੋਈ ਉਮੀਦ ਕਰ ਰਿਹਾ ਕਿ ਭਾਰਤੀ ਟੀਮ ਇੱਥੇ ਸ਼ਾਨਦਾਰ ਖੇਡ ਦਿਖਾਏਗੀ ਅਤੇ ਜਿੱਤ ਹਾਸਲ ਕਰੇਗੀ। ਭਾਰਤੀ ਕ੍ਰਿਕਟ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੈ। ਇੱਕ ਪਾਸੇ ਭਾਰਤ ਦੀ cricket team ਸਾਊਥ ਅਫਰੀਕਾ ਦੇ ਖਿਲਾਫ T twenty ਵਿਸ਼ਵ ਕੱਪ ਦੇ ਵਿੱਚ ਫਾਈਨਲ ਮੁਕਾਬਲਾ ਖੇਡਣ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਭਾਰਤ ਦੀ ਮਹਿਲਾ cricket team ਨੇ ਵੀ ਇੱਕ ਨਵਾਂ ਇਤਿਹਾਸ ਰਚ ਦਿੱਤਾ। ਦੱਸਦੇ ਕਿ ਭਾਰਤ ਦੀ ਟੀਮ ਨੇ ਇੱਕ ਨਵਾਂ ਰਿਕਾਰਡ ਬਣਾਇਆ ਹੈ ਤੇ ਇਹ ਰਿਕਾਰਡ ਵੀ ਸਾਊਥ ਅਫਰੀਕਾ ਦੀ ਮਹਿਲਾ cricket team ਦੇ ਖਿਲਾਫ ਬਣਿਆ ਹੈ। ਦੱਸਦੇ ਕਿ ਭਾਰਤੀ ਟੀਮ ਨੇ ਉਨਾਨਵੇਂ ਸਾਲ ਪੁਰਾਣੇ ਰਿਕਾਰਡ ਨੂੰ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਦੱਸਦੇ ਕਿ ਭਾਰਤ ਦੀ ਮਹਿਲਾ cricket team ਨੇ ਟੈਸਟ ਕ੍ਰਿਕਟ ਦੇ ਵਿੱਚ ਇੱਕ ਦਿਨ 'ਚ ਸਭ ਤੋਂ ਵੱਧ ਸਕੋਰ ਬਣਾਉਣ ਦਾ ਰਿਕਾਰਡ ਆਪਣੇ ਨਾਮ ਕੀਤਾ ਹੈ। ਭਾਰਤ ਦੀ ਮਹਿਲਾ cricket team ਨੇ ਇੱਕ ਦਿਨ ਦੇ ਵਿੱਚ ਪੰਜ ਸੌ ਪੱਚੀ ਸਕੋਰ ਬਣਾ ਕੇ ਨਵਾਂ ਰਿਕਾਰਡ ਬਣਾਇਆ ਹੈ, ਜੋ ਕਿ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਬਣਿਆ। ਦੱਸਦੇ ਕਿ ਉਨਾਨਵੇਂ ਸਾਲ ਪਹਿਲਾਂ ਉੱਨੀ ਸੌ ਪੈਂਤੀ ਦੇ ਵਿੱਚ ਕ੍ਰਾਈਸਟ ਚਰਚ ਦੇ ਵਿੱਚ ਇੱਕ ਮੁਕਾਬਲਾ ਖੇਡਿਆ ਗਿਆ ਸੀ, ਜਿੱਥੇ ਇੰਗਲੈਂਡ ਦੀ ਮਹਿਲਾ cricket team ਨੇ ਨਿਊਜ਼ੀਲੈਂਡ ਦੇ ਖਿਲਾਫ ਦੋ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਇਕੱਤੀ ਸਕੋਰ ਬਣਾਏ ਸੀ। ਉੱਥੇ ਹੀ ਹੁਣ ਭਾਰਤ ਦੀ ਮਹਿਲਾ cricket team ਨੇ ਸਾਊਥ ਅਫਰੀਕਾ ਦੇ ਖਿਲਾਫ ਇੱਕ ਦਿਨ ਦੇ ਵਿੱਚ ਚਾਰ ਵਿਕਟਾਂ ਖੋ ਕੇ ਪੰਜ ਸੌ ਪੱਚੀ ਸਕੋਰ ਬਣਾਏ ਨੇ। ਦੱਸ ਦਈਏ ਕਿ ਇਸ ਸਕੋਰ ਨੂੰ ਬਣਾਉਣ ਦੇ ਲਈ ਸ਼ੇਫਾਲੀ ਵਰਮਾ ਨੇ ਸ਼ਾਨਦਾਰ ਬੈਟਿੰਗ ਕੀਤੀ। ਸ਼ੇਫਾਲੀ ਨੇ ਇੱਕ ਸੌ ਚੁਰਾਨਵੇਂ ਗੇਂਦਾਂ ਦੇ ਵਿੱਚ ਦੋ ਸੌ ਪੰਜ ਸਕੋਰ ਬਣਾਏ। ਉੱਥੇ ਹੀ ਸਮ੍ਰਿਤੀ ਮੰਦਾਨਾ ਨੇ ਇੱਕ ਸੌ ਉਣੰਜਾ ਸਕੋਰਾਂ ਦੀ ਪਾਰੀ ਖੇਡੀ ਤੇ ਇਸ ਦੇ ਨਾਲ ਨਾਲ ਦੋਵਾਂ ਨੇ ਮਿਲ ਕੇ ਦੋ ਸੌ ਬਾਨਵੇਂ ਦੌੜਾਂ ਦੀ ਸਾਂਝੇਦਾਰੀ ਕੀਤੀ। ਦੱਸ ਦਈਏ ਕਿ ਇੱਕ ਪਾਰਟਨਰਸ਼ਿਪ ਦੋਨਾਂ ਦੇ ਵੱਲੋਂ ਬਣਾਈ ਗਈ ਹੈ ਤੇ ਇੱਕ ਨਵਾਂ ਜਿਹੜਾ ਰਿਕਾਰਡ ਹੈ ਉਹ ਭਾਰਤੀ ਟੀਮ ਨੇ ਹਾਸਲ ਕੀਤਾ ਹੈ। ਦੱਸ ਦਈਏ ਕਿ ਸ਼ੇਫਾਲੀ ਵਰਮਾ ਨੇ ਮਿਤਾਲੀ ਰਾਜ ਤੋਂ ਬਾਅਦ ਇੱਕ ਨਵਾਂ ਕਾਰਨਾਮਾ ਹਾਸਲ ਕੀਤਾ ਹੈ। ਮਿਤਾਲੀ ਰਾਜ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਭਾਰਤੀ ਟੈਸਟ ਕ੍ਰਿਕਟ ਦੇ ਵਿੱਚ ਇੱਕ ਦੋਹਰਾ ਸੈਂਕੜਾ ਲਗਾਇਆ ਸੀ, ਪਰ ਹੁਣ ਸ਼ੇਫਾਲੀ ਵਰਮਾ ਨੇ ਵੀ ਉਹਨਾਂ ਦੇ ਰਿਕਾਰਡ ਦੀ ਬਰਾਬਰੀ ਕਰ ਲਈ ਹੈ ਤੇ ਭਾਰਤ ਦੇ ਲਈ ਦੋਹਰਾ ਸੈਂਕੜਾ ਲਗਾਉਣ ਵਾਲੀ ਦੂਜੀ ਖਿਡਾਰਨ ਬਣ ਚੁੱਕੀ ਹੈ। ਦੱਸ ਦਈਏ ਕਿ ਦੋ ਹਜ਼ਾਰ ਦੋ ਦੇ ਵਿੱਚ ਸ਼ੇਫਾਲੀ ਵਰਮਾ ਤੋਂ ਪਹਿਲਾਂ ਮਿਤਾਲੀ ਰਾਜ ਨੇ ਇਹ ਰਿਕਾਰਡ ਆਪਣੇ ਨਾਮ ਕੀਤਾ ਸੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਫਾਲੀ ਨੇ ਦੋਹਰਾ ਸੈਂਕੜਾ ਲਗਾ ਕੇ ਇੱਕ ਨਵਾਂ ਰਿਕਾਰਡ ਆਪਣੇ ਨਾਮ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਇੱਕ ਦਿਨ ਦੇ ਵਿੱਚ ਟੈਸਟ ਮੈਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਸੀ ਉਹ ਇੰਗਲੈਂਡ ਦੇ ਨਾਮ ਸੀ ਤੇ ਹੁਣ ਭਾਰਤੀ ਟੀਮ ਨੇ ਉਸ ਰਿਕਾਰਡ ਨੂੰ ਵੀ ਆਪਣੇ ਨਾਮ ਕਰ ਲਿਆ। ਉੱਥੇ ਹੀ ਸਭ ਤੋਂ ਵੱਡੀ ਪਾਰਟਨਰਸ਼ਿਪ ਦੇ ਵਿੱਚ ਵੀ ਭਾਰਤੀ ਟੀਮ ਨੇ ਇੱਕ ਨਵਾਂ ਇਤਿਹਾਸ ਰਚਿਆ। ਦੱਸ ਦਈਏ ਕਿ ਸ਼ੇਫਾਲੀ ਅਤੇ ਮੰਦਾਨਾ ਦੇ ਵਿਚਕਾਰ ਹੋਈ ਪਾਰਟਨਰਸ਼ਿਪ ਦੋ ਸੌ ਬਾਨਵੇਂ ਦੌੜਾਂ ਦੀ ਸੀ ਅਤੇ ਭਾਰਤ ਦੇ ਲਈ ਇਹ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ ਤੇ ਜੇਕਰ ਟੈਸਟ ਕ੍ਰਿਕਟ ਦੀ ਗੱਲ ਕਰੀਏ ਤਾਂ ਵਰਲਡ ਲੈਵਲ ਦੇ ਉੱਪਰ ਇਹ ਦੂਜੀ ਸਭ ਤੋਂ ਵੱਡੀ ਪਾਰਟਨਰਸ਼ਿਪ ਹੈ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੀ ਟੀਮ ਦੇ ਵੱਲੋਂ ਤਿੰਨ ਸੌ ਨੌ ਦੌੜਾਂ ਦੀ ਇੱਕ ਪਾਰਟਨਰਸ਼ਿਪ ਬਣਾਈ ਗਈ ਸੀ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਸੀ। ਦੱਸ ਦਈਏ ਕਿ ਇੰਗਲੈਂਡ ਦੇ ਖਿਲਾਫ ਆਸਟ੍ਰੇਲੀਆ ਦੀ ਟੀਮ ਨੇ ਇਹ ਰਿਕਾਰਡ ਬਣਾਇਆ ਸੀ ਅਤੇ ਤਿੰਨ ਸੌ ਨੌ ਦੌੜਾਂ ਬਣਾ ਕੇ ਇੱਕ ਨਵਾਂ ਕੀਰਤੀਮਾਨ ਰਚਿਆ ਸੀ ਤੇ ਹੁਣ ਭਾਰਤੀ ਟੀਮ ਨੇ ਵੀ ਦੂਜੇ ਨੰਬਰ ਦੀ ਪਾਰਟਨਰਸ਼ਿਪ ਕੀਤੀ ਹੈ। ਦੱਸ ਦਈਏ ਕਿ ਭਾਰਤ ਦੀ ਟੀਮ ਸਾਊਥ ਅਫਰੀਕਾ ਦੇ ਖਿਲਾਫ ਟੈਸਟ ਮੁਕਾਬਲਾ ਖੇਡ ਰਹੀ ਹੈ ਤੇ ਛੇ ਸੌ ਤਿੰਨ ਦੌੜਾਂ ਬਣਾ ਕੇ ਭਾਰਤੀ ਟੀਮ ਨੇ ਆਪਣੇ ਪਹਿਲੇ ਦਿਨ ਦੀ ਪਾਰੀ ਘੋਸ਼ਿਤ ਕੀਤੀ ਹੈ ਤੇ ਹੁਣ ਸਾਊਥ ਅਫਰੀਕਾ ਦੀ ਟੀਮ ਦੇ ਵੱਲੋਂ ਬੈਟਿੰਗ ਕੀਤੀ ਜਾ ਰਹੀ ਹੈ। ਪਰ ਜੇਕਰ ਭਾਰਤੀ ਟੀਮ ਦੀ ਗੱਲ ਕਰੀਏ ਤਾਂ ਭਾਰਤ ਦੀ ਮਹਿਲਾ cricket team ਨੇ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ। ਉੱਥੇ ਹੀ ਹੁਣ ਲੋਕ ਇਹ ਵੀ ਉਮੀਦ ਕਰ ਰਹੇ ਆ ਕਿ ਭਾਰਤ ਦੀ ਪੁਰਸ਼ cricket team ਵੀ ਇੱਕ ਨਵਾਂ ਇਤਿਹਾਸ ਰਚੇਗੀ ਅਤੇ ਦਸ ਸਾਲਾਂ ਦੇ ਬਾਅਦ ਫਾਈਨਲ ਦੇ ਵਿੱਚ ਪਹੁੰਚਣ ਵਾਲੀ ਇਹ ਟੀਮ ਫਾਈਨਲ ਮੁਕਾਬਲਾ ਜਿੱਤ ਕੇ ਸਤਾਰਾਂ ਸਾਲਾਂ ਬਾਅਦ ਫਿਰ ਤੋਂ ਆਪਣਾ ਇਤਿਹਾਸ ਦੁਹਰਾਏਗੀ। ਦੋ ਹਜ਼ਾਰ ਸੱਤ ਦੇ ਵਿੱਚ ਭਾਰਤੀ ਟੀਮ ਨੇ T twenty ਵਿਸ਼ਵ ਕੱਪ ਜਿੱਤਿਆ ਸੀ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਦੀ ਟੀਮ ਨੇ ਫਾਈਨਲ ਮੁਕਾਬਲਾ ਖੇਡਿਆ ਸੀ, ਪਰ ਫਾਈਨਲ ਦੇ ਵਿੱਚ ਭਾਰਤ ਨੂੰ ਸ਼੍ਰੀਲੰਕਾ ਦੇ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਭਾਰਤ ਦੀ ਟੀਮ T twenty ਵਿਸ਼ਵ ਕੱਪ ਦੇ ਫਾਈਨਲ 'ਚ ਪਹੁੰਚ ਚੁੱਕੀ ਹੈ ਤੇ ਹਰ ਕੋਈ ਉਮੀਦ ਕਰ ਰਿਹਾ ਕਿ ਭਾਰਤੀ ਟੀਮ ਇੱਥੇ ਸ਼ਾਨਦਾਰ ਖੇਡ ਦਿਖਾਏਗੀ ਅਤੇ ਜਿੱਤ ਹਾਸਲ ਕਰੇਗੀ। ਭਾਰਤੀ ਕ੍ਰਿਕਟ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੈ। ਇੱਕ ਪਾਸੇ ਭਾਰਤ ਦੀ cricket team ਸਾਊਥ ਅਫਰੀਕਾ ਦੇ ਖਿਲਾਫ T twenty ਵਿਸ਼ਵ ਕੱਪ ਦੇ ਵਿੱਚ ਫਾਈਨਲ ਮੁਕਾਬਲਾ ਖੇਡਣ ਜਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਭਾਰਤ ਦੀ ਮਹਿਲਾ cricket team ਨੇ ਵੀ ਇੱਕ ਨਵਾਂ ਇਤਿਹਾਸ ਰਚ ਦਿੱਤਾ। ਦੱਸਦੇ ਕਿ ਭਾਰਤ ਦੀ ਟੀਮ ਨੇ ਇੱਕ ਨਵਾਂ ਰਿਕਾਰਡ ਬਣਾਇਆ ਹੈ ਤੇ ਇਹ ਰਿਕਾਰਡ ਵੀ ਸਾਊਥ ਅਫਰੀਕਾ ਦੀ ਮਹਿਲਾ cricket team ਦੇ ਖਿਲਾਫ ਬਣਿਆ ਹੈ। ਦੱਸਦੇ ਕਿ ਭਾਰਤੀ ਟੀਮ ਨੇ ਉਨਾਨਵੇਂ ਸਾਲ ਪੁਰਾਣੇ ਰਿਕਾਰਡ ਨੂੰ ਤੋੜ ਕੇ ਇੱਕ ਨਵਾਂ ਰਿਕਾਰਡ ਬਣਾਇਆ ਹੈ। ਦੱਸ ਦਈਏ ਕਿ ਭਾਰਤ ਦੀ ਮਹਿਲਾ cricket team ਨੇ ਟੈਸਟ ਕ੍ਰਿਕਟ ਦੇ ਵਿੱਚ ਇੱਕ ਦਿਨ 'ਚ ਸਭ ਤੋਂ ਵੱਧ ਸਕੋਰ ਬਣਾਉਣ ਦਾ ਰਿਕਾਰਡ ਆਪਣੇ ਨਾਮ ਕੀਤਾ ਹੈ। ਭਾਰਤ ਦੀ ਮਹਿਲਾ cricket team ਨੇ ਇੱਕ ਦਿਨ ਦੇ ਵਿੱਚ ਪੰਜ ਸੌ ਪੱਚੀ ਸਕੋਰ ਬਣਾ ਕੇ ਨਵਾਂ ਰਿਕਾਰਡ ਬਣਾਇਆ ਹੈ, ਜੋ ਕਿ ਉਨਾਨਵੇਂ ਸਾਲ ਪੁਰਾਣਾ ਰਿਕਾਰਡ ਤੋੜ ਕੇ ਬਣਿਆ। ਦੱਸ ਦਈਏ ਕਿ ਉਨਾਨਵੇਂ ਸਾਲ ਪਹਿਲਾਂ ਉੱਨੀ ਸੌ ਪੈਂਤੀ ਦੇ ਵਿੱਚ ਕ੍ਰਾਈਸਟ ਚਰਚ ਦੇ ਵਿੱਚ ਇੱਕ ਮੁਕਾਬਲਾ ਖੇਡਿਆ ਗਿਆ ਸੀ, ਜਿੱਥੇ ਇੰਗਲੈਂਡ ਦੀ ਮਹਿਲਾ cricket team ਨੇ ਨਿਊਜ਼ੀਲੈਂਡ ਦੇ ਖਿਲਾਫ ਦੋ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਇਕੱਤੀ ਸਕੋਰ ਬਣਾਏ ਸੀ। ਉੱਥੇ ਹੀ ਹੁਣ ਭਾਰਤ ਦੀ ਮਹਿਲਾ cricket team ਨੇ ਸਾਊਥ ਅਫਰੀਕਾ ਦੇ ਖਿਲਾਫ ਇੱਕ ਦਿਨ ਦੇ ਵਿੱਚ ਚਾਰ ਵਿਕਟਾਂ ਖੋ ਕੇ ਪੰਜ ਸੌ ਪੱਚੀ ਸਕੋਰ ਬਣਾਏ ਨੇ। ਦੱਸ ਦਈਏ ਕਿ ਇਸ ਸਕੋਰ ਨੂੰ ਬਣਾਉਣ ਦੇ ਲਈ ਸ਼ੇਫਾਲੀ ਵਰਮਾ ਨੇ ਸ਼ਾਨਦਾਰ ਬੈਟਿੰਗ ਕੀਤੀ। ਸ਼ੇਫਾਲੀ ਨੇ ਇੱਕ ਸੌ ਚੁਰਾਨਵੇਂ ਗੇਂਦਾਂ ਦੇ ਵਿੱਚ ਦੋ ਸੌ ਪੰਜ ਸਕੋਰ ਬਣਾਏ। ਉੱਥੇ ਹੀ ਸਮ੍ਰਿਤੀ ਮੰਦਾਨਾ ਨੇ ਇੱਕ ਸੌ ਉਣੰਜਾ ਸਕੋਰਾਂ ਦੀ ਪਾਰੀ ਖੇਡੀ ਤੇ ਇਸ ਦੇ ਨਾਲ ਨਾਲ ਦੋਵਾਂ ਨੇ ਮਿਲ ਕੇ ਦੋ ਸੌ ਬਾਨਵੇਂ ਦੌੜਾਂ ਦੀ ਸਾਂਝੇਦਾਰੀ ਕੀਤੀ। ਦੱਸ ਦਈਏ ਕਿ ਇੱਕ ਪਾਰਟਨਰਸ਼ਿਪ ਦੋਨਾਂ ਦੇ ਵੱਲੋਂ ਬਣਾਈ ਗਈ ਹੈ ਤੇ ਇੱਕ ਨਵਾਂ ਜਿਹੜਾ ਰਿਕਾਰਡ ਹੈ ਉਹ ਭਾਰਤੀ ਟੀਮ ਨੇ ਹਾਸਲ ਕੀਤਾ ਹੈ। ਦੱਸ ਦਈਏ ਕਿ ਸ਼ੇਫਾਲੀ ਵਰਮਾ ਨੇ ਮਿਤਾਲੀ ਰਾਜ ਤੋਂ ਬਾਅਦ ਇੱਕ ਨਵਾਂ ਕਾਰਨਾਮਾ ਹਾਸਲ ਕੀਤਾ ਹੈ। ਮਿਤਾਲੀ ਰਾਜ ਨੇ ਇਸ ਤੋਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਭਾਰਤੀ ਟੈਸਟ ਕ੍ਰਿਕਟ ਦੇ ਵਿੱਚ ਇੱਕ ਦੋਹਰਾ ਸੈਂਕੜਾ ਲਗਾਇਆ ਸੀ, ਪਰ ਹੁਣ ਸ਼ੇਫਾਲੀ ਵਰਮਾ ਨੇ ਵੀ ਉਹਨਾਂ ਦੇ ਰਿਕਾਰਡ ਦੀ ਬਰਾਬਰੀ ਕਰ ਲਈ ਹੈ ਤੇ ਭਾਰਤ ਦੇ ਲਈ ਦੋਹਰਾ ਸੈਂਕੜਾ ਲਗਾਉਣ ਵਾਲੀ ਦੂਜੀ ਖਿਡਾਰਨ ਬਣ ਚੁੱਕੀ ਹੈ। ਦੱਸ ਦਈਏ ਕਿ ਦੋ ਹਜ਼ਾਰ ਦੋ ਦੇ ਵਿੱਚ ਸ਼ੇਫਾਲੀ ਵਰਮਾ ਤੋਂ ਪਹਿਲਾਂ ਮਿਤਾਲੀ ਰਾਜ ਨੇ ਇਹ ਰਿਕਾਰਡ ਆਪਣੇ ਨਾਮ ਕੀਤਾ ਸੀ ਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਫਾਲੀ ਨੇ ਦੋਹਰਾ ਸੈਂਕੜਾ ਲਗਾ ਕੇ ਇੱਕ ਨਵਾਂ ਰਿਕਾਰਡ ਆਪਣੇ ਨਾਮ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋ ਇੱਕ ਦਿਨ ਦੇ ਵਿੱਚ ਟੈਸਟ ਮੈਚ ਸਭ ਤੋਂ ਵੱਧ ਦੌੜਾਂ ਬਣਾਉਣ ਦਾ ਰਿਕਾਰਡ ਸੀ ਉਹ ਇੰਗਲੈਂਡ ਦੇ ਨਾਮ ਸੀ ਤੇ ਹੁਣ ਭਾਰਤੀ ਟੀਮ ਨੇ ਉਸ ਰਿਕਾਰਡ ਨੂੰ ਵੀ ਆਪਣੇ ਨਾਮ ਕਰ ਲਿਆ। ਉੱਥੇ ਹੀ ਸਭ ਤੋਂ ਵੱਡੀ ਪਾਰਟਨਰਸ਼ਿਪ ਦੇ ਵਿੱਚ ਵੀ ਭਾਰਤੀ